ਸਤਿ ਸ਼੍ਰੀ ਅਕਾਲ ਜੀ ਦੋਸਤੋ, ਪ੍ਰੋਗਰਾਮ Ki Haal Hai Mere ਬਹੁਤ ਬਹੁਤ ਸਵਾਗਤ। ਅੱਜ 19 ਦਸੰਬਰ 2025 ਤੇ ਟਾਈਮ 3 ਵਜਣ ਦੇ ਵਿੱਚ ਕੋਈ 7-8 ਮਿੰਟ ਰਹਿੰਦੇ ਨੇ। ਤੁਸੀਂ ਦੇਖ ਰਹੇ ਹੋ PHRM 0 kilometre. ਆਪਾਂ ਉੱਥੇ ਪਹੁੰਚ ਚੁੱਕੇ ਹਾਂ। ਬਾ ਕਮਾਲ, ਬਾ ਕਮਾਲ। ਤੁਸੀਂ ਵੇਖਿਓ ਯਾਰ, ਵਾਕਈ ਐਡਵੈਂਚਰ ਹੈ, ਐਕਚੁਅਲ ਦੇ ਵਿੱਚ ਐਡਵੈਂਚਰ ਹੈ ਨਾ। ਜਿਹੜੇ ਬਾਈਕਰਸ ਨੇ, ਤੁਸੀਂ ਵੇਖ ਹੀ ਰਹੇ ਹੋ ਬਾਈਕਰਸ, ਤੁਹਾਨੂੰ ਮੈਂ ਅੱਗੇ ਮਿਲਾਉਂਗਾ, ਤੁਸੀਂ ਕਿਤੇ ਨਹੀਂ ਜਾਣਾ। ਮੈਂ ਤੁਹਾਨੂੰ ਇੱਕ ਵਾਰੀ ਦਿਖਾ ਦਿਆਂ ਸਟਾਰਟ ਇੱਥੋਂ ਇਹਨਾਂ ਨੇ ਕੀ ਕੀ ਕੁਛ ਕੀਤਾ ਔਰ ਤੁਸੀਂ ਮਿਲਦੇ ਰਹਿਣਾ, ਦੇਖਦੇ ਰਹਿਣਾ, ਮੈਂ ਤੁਹਾਨੂੰ ਦਿਖਾਣਾ। ਆਹ ਵੇਖੋ, ਬਹੁਤ ਅੱਛੇ ਤਰੀਕੇ ਨਾਲ ਇਹਨਾਂ ਨੇ ਪਹਿਲਾਂ ਤਾਂ ਆਹ ਸਾਰੇ ਬਾਈਕਰਸ ਜਿਹੜੇ ਨੇ ਨਾ ਮੋਸਟਲੀ ਹਨਾ, ਫੁੱਲ ਗੇਅਰ, ਫੁੱਲ ਗੇਅਰ ਇਹ ਲਿਖਤਾ, ਆਈ ਲਵ ਬਾਈਕ PHRM ਵੱਲੋਂ ਜਿਹੜਾ ਇਹ ਹੈ ਨਾ, ਇਹ ਬਾਈਆ ਰਿਜ਼ੋਰਟ ਦੇ ਵਿੱਚ ਕੱਚੀ ਭੁੱਚੋ, ਜਿੱਥੇ ਆਪਾਂ ਕਹਿ ਦਿੰਦੇ ਆ ਭੁੱਚੋ ਹਨਾ, ਔਰ ਬਹੁਤ ਵਧੀਆ ਜਿਹੜਾ ਇਹਨਾਂ ਦਾ ਸਿਸਟਮ ਹੈ। ਠੀਕ ਹੈ ਜੀ, ਆ ਜਾਓ ਹੁਣ ਤੁਹਾਨੂੰ ਮੈਂ ਦਿਖਾਵਾਂ। ਆਹ ਦੇਖੋ, Punjabi adventure presents PHRM 2025 Punjabi heritage rider meet. ਇਹ ਯੁੱਧ ਨਸ਼ਿਆਂ ਵਿਰੁੱਧ ਹੈ ਸਾਰਾ ਕੁਝ। ਬਹੁਤ ਵਧੀਆ, ਇਹ ਸਾਰੇ ਸੁਲਝੇ ਹੋਏ ਇਨਸਾਨ ਨੇ, ਬਾਈਕ ਨੂੰ ਪਿਆਰ ਕਰਨ ਵਾਲੇ, ਰਾਈਡਸ ਨੂੰ ਪਿਆਰ ਕਰਨ ਵਾਲੇ, ਇਹ ਉਹ ਸਾਡੇ ਭਰਾ ਨੇ। ਤੇ ਆਜੋ ਮੈਂ ਤੁਹਾਨੂੰ ਇਹਨਾਂ ਨਾਲ ਮੈਂ ਮਿਲਵਾਣਾ। 0 ਕਿਲੋਮੀਟਰ ਸੀ, ਤੁਸੀਂ ਦੇਖ ਲਿਆ ਸੀ ਮਾਈਲਸਟੋਨ 0 ਕਿਲੋਮੀਟਰ। ਇਹ ਇੱਥੇ ਆ ਕੇ ਆ ਪੂਰਾ ਤੁਸੀਂ ਵੇਖੋ, ਪੂਰੀਆਂ ਤਿਆਰੀਆਂ ਚੱਲ ਰਹੀਆਂ, ਢੋਲ ਢਮੱਕੇ ਪੂਰੇ। ਕਿਆ ਬਾਤ, ਕਿਆ ਬਾਤ, ਕਿਆ ਬਾਤ! ਤੁਸੀਂ ਇਹ ਦੇਖ ਲਓ। ਬਿਲਕੁਲ ਬੰਦ ਕਰ ਦਿਓ। ਨਹੀਂ ਨਹੀਂ, ਆਪਾਂ ਬੰਦ ਹੀ ਕਰਨਾ ਸੀ, ਇੰਨਾ ਹੀ ਕੋਈ ਕਰਨਾ ਸੀ। ਬਹੁਤ ਵਧੀਆ ਗੱਲ ਹੈ। ਮੈਂ ਉਹਨਾਂ ਨੂੰ ਪਹਿਲਾਂ ਹੀ ਦੱਸਤਾ ਸੀ, ਮੈਂ ਕਿਹਾ ਵੀ ਤੁਸੀਂ ਥੋੜਾ ਜਿਹਾ ਵਜਾਉਣਾ, ਮੈਂ ਸਟਾਰਟ ਕਰਨਾ, ਫਿਰ ਆਪਾਂ ਅੰਦਰ ਚਲੇ ਜਾਣਾ। ਇਹ ਇਨਸਟਰਕਸ਼ਨਸ ਪਹਿਲਾਂ ਇਹਨਾਂ ਨੂੰ ਦਿੱਤੀਆਂ ਹੋਈਆਂ ਸੀ। Thank you brother, ਆ ਜਾਓ। ਸੋ ਆਪਾਂ ਮਿਲਦੇ ਇਹਨਾਂ ਸਾਰੇ ਭਰਾਵਾਂ ਨੂੰ। ਇਹ ਆਹ ਦੇਖੋ ਪਹਿਲਾਂ ਹੀ ਆ ਤੇ ਇੱਕ ਮਿੰਟ, ਆਹ ਦੇਖੋ, ਇੱਕ ਮਿੰਟ ਲਹਿਰੀ ਸਾਹਿਬ, ਕਿਤੇ ਜਾਣਾ ਨਹੀਂ, ਇੱਥੇ ਖੜੇ ਰਹੋ। ਆ ਮੇਰੇ ਭਰਾਵਾਂ ਨੇ ਦੇਖੋ, ਪੰਜਾਬ ਰਾਈਡਰਸ ਆ, ਠੀਕ ਠੀਕ, ਪੂਰੀਆਂ ਲਵ ਪੰਜਾਬ। ਇਹ ਤੁਸੀਂ ਲੋਕਲ ਹੋ ਕਿ ਕਿੱਥੋਂ?
ਨਹੀਂ, ਗਿੱਦੜਬਾਹਾ।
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 ਤੁਸੀਂ?
ਗਿੱਦੜਬਾਹਾ ਤੋਂ।
ਇਹ ਗਿੱਦੜਬਾਹਾ ਦਾ ਗਰੁੱਪ ਹੈ।
ਗਿੱਦੜਬਾਹਾ
ਸਾਰੇ ਗਿੱਦੜਬਾਹਾ ਦਾ ਗਰੁੱਪ ਹੈ। ਇਧਰ ਚਾਹ ਪੀਣ ਚੱਲੇ ਸੀ?
ਹਾਂਜੀ ਹਾਂਜੀ ਸਰ।
ਹੈ ਜਾਣਾ ਨਹੀਂ ਮੁੜ ਕੇ, ਚਲੋ ਆਪਾਂ ਗੱਲਾਂ ਕਰਦੇ ਪਹਿਲਾਂ, ਫੇਰ ਜਾਣਾ।
ਉੱਥੇ ਗੱਲਾਂ ਕਰਦੇ ਆਪਾਂ।
ਲਹਿਰੀ ਸਾਹਿਬ, ਕੀ ਹਾਲ ਹੈ?
ਬਹੁਤ ਵਧੀਆ, ਤੁਸੀਂ ਸੁਣਾਓ।
ਯਾਰ ਪਤਾ ਕੀ ਹੁੰਦਾ, ਮੈਂ ਹਰ ਵਾਰੀ ਮਿਸ ਕਰਦਾ ਸੀਗਾ ਵੀ ਯਾਰ ਤੁਸੀਂ ਬਹੁਤ ਵਧੀਆ ਇਵੈਂਟ ਕਰਵਾਉਂਦੇ ਹੋ ਹਨਾ, ਰਾਈਡਰਸ ਨੂੰ ਇਕੱਠਿਆਂ ਕਰਦੇ ਹੋ। ਕਿੱਥੋਂ ਕਿੱਥੋਂ ਆਉਂਦੇ ਨੇ?
ਸਾਡੇ ਕੋਲੇ ਪੂਰਾ ਨਾਰਥ ਇੰਡੀਆ ਆਉਂਦਾ ਹੈਗਾ ਜੀ, ਮਤਲਬ ਪੰਜਾਬ ਤੋਂ ਲੈ ਕੇ ਲੇਹ ਲਦਾਖ ਤੱਕ ਆਉਂਦੇ ਆ, ਨੇਪਾਲ ਤੋਂ ਆਉਂਦੇ ਆ ਔਰ ਦੁਬਈ ਤੋਂ ਆਉਂਦੇ ਹੈਗੇ ਨੇ ਤੇ ਕੈਨੇਡਾ ਤੋਂ ਆਉਂਦੇ ਆ। ਪਿਛਲੀ ਵਾਰ ਵੀ ਆਏ ਸੀ, ਇਸ ਵਾਰ ਵੀ ਕੈਨੇਡਾ ਤੋਂ ਆ ਰਹੇ ਹੈਗੇ ਨੇ। ਤਾਂ ਇਥੋਂ ਤੱਕ ਆਪਣੇ ਰਾਈਡਰ ਆ।
ਕਿੰਨੇ ਕੁ ਜਣੇ ਹੋ ਜਾਂਦੇ ਆ?
ਤਕਰੀਬਨ 250 ਤੋਂ 300 ਰਾਈਡਰ ਆ ਜਾਂਦਾ ਹੈਗਾ ਸਾਡੇ ਕੋਲ ਜੀ।
ਕੀ ਬਾਤ ਹੈ! ਤੁਸੀਂ ਇਹ ਵੇਖੋ ਰਾਈਡਰਸ ਜਿਹੜੇ ਨੇ। ਆਜੋ ਭਾਜੀ, ਆਜੋ, ਸਾਨੂੰ ਤੁਸੀਂ ਦਿਖਾਓ। ਆਓ ਜੀ, ਆਪਾਂ ਦੇਖੋ ਇਹ। ਅੱਛਾ, ਇਹ ਕਾਹਦੀਆਂ ਤਿਆਰੀਆਂ ਨੇ ਭਾਜੀ?
ਇਹ ਇੱਥੇ ਜਿਹੜਾ ਹੈਗਾ ਰੂਬਰੂ ਹੋਣਾ ਹੈਗਾ ਜੀ ਉਰੇ।
ਅੱਛਾ।
ਉਹਦੇ ਵਿੱਚ ਜਿਹੜੇ ਉੱਘੇ ਸਾਈਕਲਿਸਟ ਨੇ, ਸਾਈਕਲ ਤੇ ਕਈ ਕਈ ਦੇਸ਼ਾਂ ਦੀ ਯਾਤਰਾ ਕਰ ਚੁੱਕੇ ਆ, ਘੁੱਦਾ ਸਿੰਘ, ਉਹਨਾਂ ਦਾ ਰੂਬਰੂ ਹੋਣਾ।
ਹਾਂ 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 ਓਕੇ।
ਇੱਕ ਜਲੰਧਰ ਤੋਂ ਹੈ ਮੋਟਰਸਾਈਕਲਿਸਟ ਮੈਡਮ ਅੰਬਿਕਾ ਸੋਨੀ, ਉਹਨਾਂ ਦਾ ਰੂਬਰੂ ਹੋਣਾ ਹੈਗਾ।
ਅੱਛਾ।
ਔਰ ਚੰਡੀਗੜ੍ਹ ਤੋਂ ਨੇ ਮਨੀਸ਼ ਸੋਨੀ ਜੀ, ਮੋਟਰਸਾਈਕਲਿਸਟ, ਤੇ ਉਹਨਾਂ ਦਾ ਰੂਬਰੂ ਹੈ।
ਹੂੰ ਹੂੰ
ਇੱਕ ਚੇਨਈ ਤੋਂ ਸਾਡੇ ਕੋਲੇ ਵਿਸ਼ੇਸ਼ ਸੱਦੇ ਤੇ ਆਏ ਨੇ ਗੈਸਟ ਮਨੀਸ਼ ਚੋਪੜਾ, ਜਿਨ੍ਹਾਂ ਨੂੰ ਅਵਾਰਡ ਮਿਲਿਆ ਹੋਇਆ ਸਟਰੋਂਗੈਸਟ ਮੈਨ ਆਫ ਏਸ਼ੀਆ, ਤਾਂ ਉਹਨਾਂ ਦਾ ਰੂਬਰੂ ਵੀ ਹੋਣਾ ਹੈ ਔਰ ਉਹਨਾਂ ਦਾ ਪਾਵਰ ਸ਼ੋਅ ਵੀ ਹੋਣਾ ਹੈ, ਉਹਨਾਂ ਦੀ ਮੋਟੀਵੇਸ਼ਨਲ ਸਪੀਚ ਵੀ ਹੋਣੀ ਹੈਗੀ ਆ ਜੀ।
ਹੂੰ ਹਾਂ ਹੂੰ ਅੱਛਾ।
ਔਰ ਇੱਕ ਤੁਹਾਨੂੰ ਮੈਂ ਦੱਸਦਾ ਵਿੱਕੀ, ਜਿਹੜਾ ਇਹ ਰਾਈਡਰ ਮੀਟ ਦਾ ਕਨਸੈਪਟ, ਬੇਸਿਕਲੀ ਜਿਹੜਾ ਇਹ ਕਨਸੈਪਟ ਹੈਗਾ, ਇਹ ਜਾਂ ਤਾਂ ਨਾਰਥ ਈਸਟ ਦਾ, ਇਹ ਨਾਗਾਲੈਂਡ, ਮਣੀਪੁਰ, ਮੇਘਾਲਿਆ ਦੇ ਵਿੱਚ ਹੁੰਦਾ ਹੈਗਾ ਇਹ, ਠੀਕ ਹੈ, ਔਰ ਜਾਂ ਹੁੰਦਾ ਹੈਗਾ ਇਹ ਸਾਊਥ ਦੇ ਵਿੱਚ ਗੋਆ ਸਾਈਡ ਵਗੈਰਾ ਦੇ।
ਹੂੰ ਠੀਕ ਹੈ, ਠੀਕ, ਹੂੰ
ਤਾਂ ਇਹ ਆਪਣੇ ਪੰਜਾਬ ਦੇ ਵਿੱਚ ਰਾਈਡਰ ਮੀਟ ਦਾ ਕੋਈ ਕਨਸੈਪਟ ਨਹੀਂ ਸੀ, ਕੋਈ ਇੱਥੇ ਕਰਾਉਂਦਾ ਨਹੀਂ ਸੀ।
ਹੂੰ
ਮੈਂ ਉਹ ਸਾਰੇ ਜਿਹੜੇ ਰਾਈਡਰ ਮੀਟ ਹੈਗੀਆਂ ਨੇ, ਉਹ ਸਾਰੀਆਂ ਅਟੈਂਡ ਕੀਤੀਆਂ ਤੇ ਉਹ ਅਟੈਂਡ ਕਰਕੇ ਉੱਥੋਂ ਕੁਛ ਮੈਂ ਅਡੋਪਟ ਕੀਤਾ।
ਹੂੰ
ਮੈਂ ਸੋਚਿਆ, ਫਿਰ ਮੈਂ ਜਿਹੜਾ ਸੀਗਾ, ਮੈਂ ਸੋਚਿਆ ਵੀ ਇਹ ਜਿਹੜਾ ਕੁਛ ਇੱਥੇ ਹੁੰਦਾ ਉਹ ਆਪਣੇ ਇੱਥੇ ਪੰਜਾਬ 'ਚ ਕਿਉਂ ਨਾ ਹੋਵੇ।
ਹੂੰ ਯੈਸ ਯੈਸ ਯੈਸ, ਸਹੀ ਗੱਲ।
ਤਾਂ ਇਸ ਕਰਕੇ ਅਸੀਂ ਜਿਹੜਾ ਹੈਗਾ ਇਹ ਪੰਜਾਬ ਦੇ ਵਿੱਚ ਕਰਨਾ ਸ਼ੁਰੂ ਕੀਤਾ। ਇਹ ਦੇਖੋ, ਇਹਨਾਂ ਚੀਜ਼ਾਂ ਦੇ ਨਾਲ ਟੂਰਿਜ਼ਮ ਜਿਹੜਾ ਹੈਗਾ ਵੱਧਦਾ ਹੈਗਾ।
ਹੂੰ ਮੈਂ ਮਾਫੀ ਚਾਹੂੰਗਾ, ਮੈਂ ਇੱਕ ਵਾਰੀ ਨਾ ਮੈਨੂੰ ਇਸੇ ਮੈਂ ਦਿਖਾ ਦਿਆਂ ਲੌਂਗ ਸ਼ਾਟ ਚੋਂ।
ਤੇ ਹੁਣ ਆਪਣੇ ਕੋਲੇ ਤੁਸੀਂ ਦੇਖੋ। ਹਾਂਜੀ ਬਿਲਕੁਲ,
ਇਹ ਸਾਰੇ ਜਿਹੜੇ ਬਾਈਕਰਸ ਹੈਗੇ ਨੇ ਹਨਾ, ਆਪਾਂ ਆਹ ਵੇਖੋ ਤੁਸੀਂ ਸਾਰੇ ਬਾਈਕਰਸ, ਹਲੇ ਹੋਰ ਵੀ ਆ ਰਹੇ ਭਾਜੀ।
ਹਾਂਜੀ ਹਾਂਜੀ ਬਿਲਕੁਲ। ਹਾਲੇ ਤਾਂ ਬੇਸਿਕਲੀ 3 ਵਜੇ ਸ਼ੁਰੂ ਹੋਇਆ ਹੁਣ ਪ੍ਰੋਗਰਾਮ ਆਪਣਾ, ਤੇ ਹੁਣ ਇਸ ਤੋਂ ਬਾਅਦ ਆਉਣਾ ਸ਼ੁਰੂ ਹੋਣਗੇ ਔਰ ਅੱਜ ਰਾਤ ਤੱਕ ਉਹ ਸਾਰੇ ਕੰਪਲੀਟ ਆ ਜਾਣਗੇ, ਕਿਉਂਕਿ ਬੜੇ ਦੂਰ ਦੂਰ ਤੋਂ ਆਉਂਦੇ ਨੇ।
ਹਾਂ ਹਾਂ ਹਾਂ
ਹੁਣ ਚੇਨਈ ਤੋਂ ਆ ਰਹੇ ਨੇ, ਫਾਜ਼ਿਲਕਾ ਤੋਂ ਆ ਰਹੇ ਨੇ, ਜਲੰਧਰ ਵਾਲੇ ਕੁਝ ਸਾਥੀ ਸਾਡੇ ਕੋਲੇ ਆ ਗਏ ਆ, ਲੁਧਿਆਣਾ ਤੋਂ, ਤੇ ਬਾਕੀ ਪੰਜਾਬ ਦੇ ਸਾਰੇ ਹਿੱਸਿਆਂ ਤੋਂ ਆ ਰਹੇ ਨੇ, ਕਰਨਾਲ ਤੋਂ ਸਾਡੇ ਕੋਲ ਪਹੁੰਚ ਚੁੱਕੇ ਆ।
ਹੂੰ ਹੂੰ ਹੂੰ
ਤਾਂ ਪੰਜਾਬ, ਹਰਿਆਣਾ, ਰਾਜਸਥਾਨ ਦੇ ਜਿਹੜੇ ਹੈਗੇ ਨੇ ਰਾਈਡਰ, ਉਹ ਸਾਡੇ ਕੋਲ ਇੱਥੇ ਇਸ ਵੇਲੇ ਪਹੁੰਚਣ ਵਾਲੇ ਹੈਗੇ ਨੇ।
ਹੂੰ
ਤਾਂ ਔਰ ਜਿਹੜਾ ਆਪਾਂ ਗੱਲ ਕਰ ਰਹੇ ਸੀ ਨਾ ਇਹਦੇ ਕਨਸੈਪਟ ਦੀ, ਇਹ ਬਠਿੰਡਾ ਦੇ ਵਿੱਚ, ਪੰਜਾਬ ਦੇ ਵਿੱਚ ਇਸ ਤਰ੍ਹਾਂ ਦਾ ਕੋਈ ਕਨਸੈਪਟ ਨਹੀਂ ਸੀਗਾ।
ਜੀ ਜੀ ਜੀ
ਤਾਂ ਇਸ ਕਰਕੇ ਆਪਾਂ ਇੱਥੇ ਸ਼ੁਰੂ ਕੀਤਾ ਹੈਗਾ ਵੀ ਇੱਥੇ ਆਪਾਂ ਟੂਰਿਜ਼ਮ ਵਧੇ ਇੱਥੇ।
ਹੂੰ ਹੂੰ ਇਹ ਰਜਾਈਆਂ ਰਜੂਈਆਂ
ਹਾਂਜੀ ਹਾਂਜੀ,
ਉਹ ਪਤਾ ਕਿਉਂ, ਉਹ ਅਰੇਂਜਮੈਂਟ ਹੈ ਨਾ, ਜਿਹੜੇ ਭਰਾ ਹੁਣ ਇੱਥੇ ਆਏ ਨੇ ਉਹਨਾਂ ਦਾ ਅਰੇਂਜਮੈਂਟ ਲਈ ਸਾਰੀਆਂ ਡਿਊਟੀਆਂ ਲੱਗੀਆਂ ਹਨਾ। ਆਪਾਂ ਲਹਿਰੀ ਸਾਹਿਬ ਨਾਲ ਵੀ ਗੱਲ ਕਰਦੇ ਪਏ ਹਾਂ, ਨਾਲ ਨਾਲ ਤੁਸੀਂ ਇਹ ਦੇਖੋ ਇਸ ਤਰੀਕੇ ਦੇ ਨਾਲ ਨਾ ਜਿਹੜੇ ਟਰੈਵਲਰਸ ਹੁੰਦੇ ਨੇ, ਰਾਈਡਰਸ ਹੁੰਦੇ ਨੇ, ਇਹ ਟੈਂਟ ਵਗੈਰਾ। ਹਾਂਜੀ ਲਹਿਰੀ ਸਾਹਿਬ, ਮੈਨੂੰ ਥੋੜ੍ਹਾ ਜਿਹਾ ਦਿਖਾ ਦਿਓ ਤੁਸੀਂ। ਇਹ ਵੀਰ ਹੋਣੀ ਮੇਰੇ ਆਏ ਨੇ, ਆ ਦੇਖੋ ਬੈਠੇ ਨੇ ਹਨਾ। ਅੱਛਾ, ਨਾਲੇ ਜਾਣਕਾਰੀ ਆਪਾਂ ਲੈ ਲਈਏ। ਬ੍ਰਦਰ, ਕੀ ਨਾਮ ਤੁਹਾਡਾ?
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਜੀ।
ਬੈਠੋ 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 ਮਹਾਰਾਜ, ਆਹੀ ਤਾਂ ਚੀਜ਼ ਆਪਾਂ ਦੇਖਦੇ ਹੈ।
ਯੋਧਾ ਨਾਂ ਹੈ ਜੀ, ਜਤਿੰਦਰ ਸਿੰਘ ਯੋਧਾ ਨਾਂ ਹੈ ਜੀ ਮੇਰਾ।
ਯੋਧਾ ਸਾਹਿਬ, ਕਿਹੜੀ ਜਗ੍ਹਾ ਤੋਂ?
ਬਠਿੰਡੇ ਤੋਂ ਹੈ ਜੀ, ਲੋਕਲ ਹੀ ਹੈ ਜੀ ਅਸੀਂ।
ਇਹ ਤਾਂ ਲੋਕਲ ਹੀ ਨੇ,
ਅੱਛਾ, ਤੁਸੀਂ ਲੋਕਲ ਹੀ ਹੋ।
ਹਾਂਜੀ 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 ਹਾਂਜੀ
ਇਹ ਆਪਣੇ ਕਲੱਬ ਦੇ ਮੈਂਬਰ ਹੀ ਨੇ ਜੀ।
ਅੱਛਾ, ਤੁਸੀਂ ਇਸੇ ਕਲੱਬ ਦੇ ਮੈਂਬਰ ਹੋ, ਆਰਾਮ ਫਰਮਾ ਰਹੇ ਹੋ।
ਹਾਂਜੀ ਹਾਂਜੀ ਹਾਂਜੀ। ਬਸ ਜੀ, ਸੈਟਅਪ ਲਾ ਲਿਆ ਜੀ ਸਾਰਾ ਤੇ ਹੁਣ ਬਸ ਪ੍ਰੋਗਰਾਮ ਆਪਣਾ ਲਗਭਗ ਹੁਣ ਸਟਾਰਟ ਹੋ ਚੁੱਕਿਆ।
ਹੂੰ ਹੂੰ
ਜਿਵੇਂ ਜਿਵੇਂ ਰਾਈਡਰ ਸਾਥੀ ਆ ਰਹੇ ਆ, ਸਾਰਿਆਂ ਨੂੰ ਮਿਲ ਰਹੇ ਆ, ਕਿਉਂਕਿ ਲੋਕਲ ਹੋਣ ਕਰਕੇ ਸਾਨੂੰ ਥੋੜਾ ਪ੍ਰਬੰਧਕ ਜਿਹੜੇ ਮੈਂਬਰ ਆ, ਉਹਨਾਂ ਨਾਲ ਵੀ ਸਾਥ ਦੇਣਾ ਪੈਂਦਾ ਹੈ ਜੀ।
ਹੂੰ ਪ੍ਰਬੰਧਕ ਕਮੇਟੀ ਹੈ, ਅੱਛਾ ਹੁਣ ਪਤਾ ਲੱਗਿਆ। ਪਰ ਦੇਖੋ, ਮੇਰਾ ਫਰਜ਼ ਤਾਂ ਇਹ ਬਣਦਾ ਨਾ ਵੀ ਮੈਂ ਪੁੱਛਾਂ। ਹੁਣ ਜਿਵੇਂ ਤੁਸੀਂ, ਕੀ ਨਾਮ ਭਾਜੀ ਤੁਹਾਡਾ?
ਸਤਿ ਸ਼੍ਰੀ ਅਕਾਲ ਜੀ, ਸੰਨੀ ਸਿੰਘ ਨਾਮ ਮੇਰਾ।
ਸੌਰੀ?
ਸੰਨੀ ਸਿੰਘ।
ਤੁਸੀਂ ਵੀ ਲੋਕਲ ਹੀ ਹੋ?
नहीं जी, मैं रोहतक से हूँ।
हैं?
रोहतक, रोहतक।
ਰੋਹਤਕ ਤੋਂ ਬਠਿੰਡੇ ਆਏ ਹੋ?
हाँ जी, मैं हर बार आता हूँ PHRM में जो होता है, तो बस एंजॉय करते हैं ये राइडिंग एडवेंचर्स जो एक्टिविटीज़ हैं, बाकी सब।
ਅੱਛਾ, ਕੀ ਲਹਿਰੀ ਸਾਹਿਬ, ਥੋੜ੍ਹਾ ਦੱਸੋ ਇਹਦੇ ਵਿੱਚ ਐਡਵੈਂਚਰ ਕੀ ਕੁਛ ਹੁੰਦਾ?
ਇਹਦੇ ਵਿੱਚ ਬੇਸਿਕਲੀ ਤਾਂ ਜਿਹੜਾ ਹੈਗਾ ਨਾ, ਐਡਵੈਂਚਰ ਨੂੰ ਲੋਕਾਂ ਨੇ ਹਊਆ ਬਣਾ ਛੱਡਿਆ ਵੀ ਮਤਲਬ ਅਸਲ ਦੇ ਵਿੱਚ ਜਿਵੇਂ ਜਿਸ ਤਰ੍ਹਾਂ ਜਿਮਨਾਸਟਿਕ ਦੇਖ ਲੈਂਦੇ ਆ ਵੀ ਉਹ ਉੱਚੀਆਂ ਛਾਲਾਂ ਮਾਰਨੀਆਂ, ਇਹੀ ਐਡਵੈਂਚਰ ਆ। ਬੇਸਿਕਲੀ ਜਿਹੜਾ ਬਾਈਕ ਟੂਰਿੰਗ ਕਰਨੀ ਹੈਗੀ ਆ, ਜਿਵੇਂ ਸਾਡੇ ਸਾਥੀ, ਅਸੀਂ ਸਾਡਾ ਇੱਕ ਗਰੁੱਪ ਬਠਿੰਡਾ ਤੋਂ ਲੈ ਕੇ ਸਿੰਗਾਪੁਰ ਤੱਕ ਅਸੀਂ ਗਏ ਹੈਗੇ ਆ, ਤਾਂ ਉਹ ਐਡਵੈਂਚਰ ਹੈ। ਲੇਹ ਲਦਾਖ ਦੇ ਵਿੱਚ ਮੋਟਰਸਾਈਕਲ ਚਲਾਉਣਾ ਇਹ ਐਡਵੈਂਚਰ ਹੈ, ਠੀਕ ਹੈ। ਇਸੇ ਤਰ੍ਹਾਂ ਲਾਹੌਲ ਸਪੀਤੀ ਹੈ, ਉੱਥੇ ਜਿਹੜਾ ਹੈ ਉਸ ਦੀਆਂ ਪਹਾੜੀਆਂ ਦੇ ਉੱਤੇ ਜਾਂ ਮਤਲਬ ਆਫ ਰੋਡਿੰਗ ਕਰਨੀ ਹੈ, ਉਹ ਐਡਵੈਂਚਰ ਹੈ, ਠੀਕ ਹੈ। ਇਸ ਤਰ੍ਹਾਂ ਆਪਣੇ ਕੇਰਲਾ ਤੱਕ, ਗੋਆ ਤੱਕ ਆਪਣੇ ਬਾਈਕ 'ਤੇ ਜਾਣਾ, ਉਹ ਐਡਵੈਂਚਰ ਹੈ ਬਿਲਕੁਲ। ਔਰ ਇੱਕ ਅਸੀਂ ਫਨ ਦੇ ਤੌਰ 'ਤੇ ਜਿਹੜਾ ਹੈਗਾ ਆਫ ਰੋਡਿੰਗ ਟਿੱਬਿਆਂ ਵਗੈਰਾ 'ਤੇ ਕਰ ਲੈਂਦੇ ਹਾਂ, ਪਰ ਉਹ ਜਸਟ ਫਨ ਹੈ। ਤਾਂ ਉਹ ਅਸੀਂ ਅਦਰਵਾਈਜ਼ ਨਾ ਹੀ ਇਸ ਚੀਜ਼ ਨੂੰ ਪ੍ਰਮੋਟ ਕਰਦੇ ਹੈਗੇ ਆ, ਪਰ ਜੋ ਸਾਰੇ ਮੁੰਡੇ ਖੁੰਡੇ ਇਕੱਠੇ ਹੋਏ ਹੁੰਦੇ ਆ, ਉਦੋਂ ਅਸੀਂ ਟਿੱਬਿਆਂ ਵਗੈਰਾ ਦੇ ਉੱਤੇ ਕਰ ਲੈਂਦੇ ਹਾਂ, ਕਿਉਂਕਿ ਰਾਈਡਰ ਨੂੰ ਜਿਹੜਾ ਰਫ ਐਂਡ ਟਫ ਹੋਣਾ ਪੈਂਦਾ। ਸਾਡਾ ਇਹ ਨਹੀਂ ਪਤਾ ਵੀ ਅਸੀਂ ਜੈਸਲਮੇਰ ਦੇ ਉੱਤੇ ਟਿੱਬਿਆਂ ਤੇ ਚਲੇ ਜਾਈਏ।
ਹਰ ਹਾਲਾਤ ਜਿਹੜਾ ਉਹਦੇ ਨਾਲ ਬੰਦੇ ਨੂੰ ਜੂਝਣਾ ਆਉਣਾ ਚਾਹੀਦਾ।
ਆਉਣਾ ਚਾਹੀਦਾ। ਉਹੀ ਜਿਵੇਂ ਲੇਹ ਲਦਾਖ ਦੇ ਵਿੱਚ ਹੈ, ਠੀਕ ਹੈ, ਉਸੇ ਲੇਹ ਲਦਾਖ ਦੇ ਵਿੱਚ ਵੀ ਜਿਹੜੇ ਪਹਾੜਾਂ 'ਤੇ ਚੜ੍ਹਨਾ, ਠੀਕ ਹੈ, ਉਹ ਕਿੰਨਾ ਔਖਾ ਕੰਮ ਹੈਗਾ, ਉਹ ਲੇਹ ਲਦਾਖ ਦੀ ਚੜ੍ਹਾਈ ਹੈ। ਅਤੇ ਸਭ ਤੋਂ ਔਖਾ ਤਾਂ ਜਿਹੜਾ ਮੈਂ ਦੇਖਦਾ ਅਤੇ ਜਿਹੜਾ ਵਰਲਡ ਦਾ ਹਾਈਐਸਟ ਜਿਹੜਾ ਮੋਟਰੇਬਲ ਰੋਡ ਆ, ਉੱਥੇ ਅਸੀਂ ਸਾਰੇ ਗਏ ਹੋਏ ਹਾਂ, ਤਾਂ ਇਹ ਐਡਵੈਂਚਰ ਹੈ ਜੀ।
ਨਾਲ ਨਾਲ ਮੈਂ ਉਹੀ ਕਹਿੰਦਾ ਵੀ ਅੱਜ ਜਿਹੜੇ ਸਾਡੇ ਭਰਾ ਨੇ ਜਾਂ ਮੋਟਰਸਾਈਕਲ ਆ ਬੜਾ ਕਮਾਲ ਦਾ ਸਜਾਇਆ ਹੋਇਆ, ਇਹ ਕਿੱਥੋਂ ਆਏ ਨੇ? ਇਹ ਜਲੰਧਰ ਤੋਂ। ਤੁਸੀਂ ਆਹ ਦੇਖੋ ਯਾਰ, ਜਿਹੜੇ ਯਾਰ ਰਾਈਡਰਸ ਨੇ ਆਪਣੇ ਜਿਵੇਂ ਉਹ ਸੀ ਨਾ ਪੂਰਾ ਹਰ ਚੀਜ਼ ਨੂੰ, no plans, no maps, no rules, no GPS, just ride. ਤੁਸੀਂ ਆਹ ਵੇਖੋ, ਇਹ ਲਿਖਿਆ ਹੋਇਆ ਨਾ। ਸੋ ਗੱਲਾਂ ਇਹੀ ਹੁੰਦੀਆਂ। ਜਲੰਧਰ ਤੋਂ ਆਏ ਨੇ। ਤੁਸੀਂ ਇਹ ਦੇਖੋ ਮੋਟਰਸਾਈਕਲ ਕਿੱਡਾ ਪਿਆਰਾ ਸਜਾਇਆ ਹੋਇਆ ਯਾਰ, ਹਰ ਫੈਸਿਲਿਟੀ ਮੈਨੂੰ ਲੱਗਦਾ ਇੱਥੇ ਹੋਣੀ ਇਹਦੇ 'ਚ ਨਾ, ਸਭ ਕੁਝ। ਆ ਦੇਖੋ, ਆ ਪੂਰਾ ਸਮਾਨ ਇਹਦੇ 'ਚ ਲੱਦਿਆ ਹੋਇਆ, ਬਹੁਤ ਕੁਝ ਹੋਣਾ। ਹੁਣ ਕਿੱਥੇ ਨੇ ਜਲੰਧਰ ਵਾਲੇ ਭਾਈ ਸਾਹਿਬ, ਮੈਨੂੰ ਇਹ ਨਹੀਂ ਪਤਾ, ਚਾਹ ਪੀਣ ਗਏ ਹੋਣਗੇ, ਹਨਾ। ਮਤਲਬ ਇਹ ਰਾਈਡਰਸ ਜਿਹੜੇ ਨੇ, ਸ਼ੌਕ ਹੁੰਦਾ ਭਾਜੀ ਆਪੋ ਆਪਣਾ ਸਾਰਿਆਂ ਦਾ, ਹਨਾ। ਲਹਿਰੀ ਸਾਹਿਬ, ਜਿਵੇਂ ਹੁਣ ਆ ਵੀ ਇਹ ਦੇਖੋ ਤੁਸੀਂ ਵੀ, ਮੈਨੂੰ ਇਹ ਲੱਗਦਾ ਵੀ ਇੱਕ ਮਿੰਨੀ ਘਰ ਹੁੰਦਾ ਰਾਈਡਰਸ ਦਾ, ਹਨਾ, ਆਪਾਂ ਕਹਿ ਸਕਦੇ ਆ। ਆਹ ਵੇਖੋ ਤੁਸੀਂ ਇਧਰੋਂ ਮਹਿੰਗੇ ਮਹਿੰਗੇ ਬਾਈਕਸ ਹੁੰਦੇ ਨੇ, ਬਾਕੀ ਫਿਰ ਉਹਦੇ ਤੇ ਬੰਦਾ ਹੋਰ ਸਜਾ ਲੈਂਦਾ, ਸੁਰਖੀ ਬਿੰਦੀ ਲਾ ਲੈਂਦਾ। ਆ ਜਿਹੜੇ ਟੈਂਟ ਹੁੰਦੇ ਨੇ, ਰਾਤਾਂ ਇਹਨਾਂ 'ਚ ਕੱਟਣੀਆਂ?
ਹਾਂਜੀ, ਰਾਤਾਂ ਇਹਨਾਂ ਦੇ ਕੈਂਪਿੰਗ ਦੇ ਵਿੱਚ ਜਿਹੜੇ ਸਾਰੇ ਟੈਂਟ ਹੈਗੇ ਨੇ, ਇਹਨਾਂ ਦੇ ਵਿੱਚ ਹੀ ਨਾਈਟ ਸਟੇ ਹੋਊਗਾ ਸਾਰਾ।
ਓਕੇ, ਆ ਭਰਾ ਜਿਹੜੇ ਗਿੱਦੜਬਾਹਾ ਵਾਲੇ ਨੇ, ਹਨਾ? ਹਾਂ, ਮੈਂ ਉਹੀ ਬੇਨਤੀ ਕੀਤੀ ਸੀ, ਮੈਂ ਭਰਾ ਮੇਰੇ ਚਾਹ ਪੀਣ ਚੱਲੇ ਸੀ ਤੇ ਮੈਨੂੰ, ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡੇ ਇੱਧਰਲੇ ਪਾਸੇ ਆ ਜਾ, ਫਰੇਮ ਅੱਛਾ ਬਣ ਜਾਏਗਾ ਨਾ।
ਤੇ ਅੱਛਾ, ਹੁਣ ਆਪਾਂ ਗੱਲ ਕਰ ਰਹੇ ਸੀਗੇ, ਤੁਸੀਂ ਗਿੱਦੜਬਾਹਾ ਤੋਂ?
ਹਾਂਜੀ।
ਕਿੰਨੀ ਦੇਰ ਤੋਂ ਇਸ ਇਧਰੋਂ?
ਅਸੀਂ ਸ਼ੁਰੂ ਤੋਂ ਹੀ 2021 ਤੋਂ ਲੈ ਕੇ ਨਾਲ ਹੀ ਜੁੜੇ ਹੋਏ ਹੈਗੇ ਲਹਿਰੀ ਸਾਹਿਬ ਦੇ।
ਹੂੰ ਹੂੰ ਹੂੰ।
ਤੇ ਅਸੀਂ ਹਰ ਸਾਲ ਕਰਵਾਉਂਦੇ ਨੇ, ਇਹ ਬਹੁਤ ਵਧੀਆ ਉਪਰਾਲਾ ਇਹਨਾਂ ਦਾ ਤੇ ਅਸੀਂ ਹਰ ਸਾਲ ਹੁੰਮ ਹੁਮਾ ਕੇ ਪਹੁੰਚਦੇ ਹਾਂ।
ਕੀ ਫਾਇਦਾ ਕੀ ਇਹਦਾ ਬ੍ਰਦਰ?
ਸਿੱਖਣ ਨੂੰ ਸਰ ਬਹੁਤ ਮਿਲਦਾ ਜੀ।
ਕਿਵੇਂ?
ਜਿਵੇਂ ਅਸੀਂ ਵੀ ਰਾਈਡਿੰਗ ਲਾਉਂਦੇ ਰਹਿੰਦੇ ਆ, ਅਲੱਗ-ਅਲੱਗ ਕਲੱਬ ਦੇ ਨਾਲ ਵੀ ਲਾਉਂਦੇ ਆ, ਤੇ ਹੁਣ ਜਿਹੜੇ ਵੱਡੇ ਰਾਈਡਰਸ ਹੋਰ ਹੈਗੇ, ਜਿਵੇਂ ਇੰਟਰਨੈਸ਼ਨਲ ਰਾਈਡਿੰਗ ਵੀ ਲਾਈਆਂ ਇਹਨਾਂ ਨੇ ਲਹਿਰੀ ਸਾਹਿਬ ਨੇ ਤਾਂ ਨਾ, ਤਾਂ ਫਿਰ ਉਹ ਬਹੁਤ ਐਕਸਪੀਰੀਅੰਸ ਮਿਲਦਾ ਹਨਾ ਵੀ ਆਪਾਂ ਕਿਵੇਂ, ਚਲੋ ਪ੍ਰੋਬਲਮ ਆਉਂਦੀ ਵੀ ਕਈ ਵਾਰ ਕੋਈ ਰਸਤੇ ਵਿੱਚ ਵੀ ਆ ਗਈ ਜਾਂ ਕੁਝ ਵੀ, ਤਾਂ ਬੰਦੇ ਨੂੰ ਇੱਕ ਤਾਂ ਹੌਸਲਾ ਕਿਵੇਂ ਤੇ ਇੱਕ ਮਤਲਬ ਆਪਦੇ ਡੈਸਟੀਨੇਸ਼ਨ ਤੇ ਕਿਵੇਂ ਪਹੁੰਚਣ ਵਾਸਤੇ ਇਹ ਚੀਜ਼ਾਂ ਦਾ ਐਕਸਪੀਰੀਅੰਸ ਮਿਲਦਾ ਬੰਦੇ ਨੂੰ।
ਹਾਂ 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 ਐਕਸਪੀਰੀਅੰਸ।
ਹਾਂਜੀ।
ਨਾਲੇ ਨਵੇਂ ਨਵੇਂ ਲੋਕਾਂ ਨਾਲ ਮਿਲਣ ਦਾ ਹਨਾ, ਉਤੋਂ ਐਕਸਪਲੋਰ ਹੁੰਦਾ, ਫਿਰ ਬੰਦਾ ਸਿੱਖਦਾ ਕੁਝ।
ਬਹੁਤ ਜ਼ਿਆਦਾ explore ਹੁੰਦਾ, ਹਾਂਜੀ, ਬਿਲਕੁਲ। ਬਹੁਤ ਜ਼ਿਆਦਾ ਸਿੱਖਦੇ ਜੀ। ਹੁਣ ਆਪਾਂ ਜਿਵੇਂ ਆਪਾਂ ਵੈਸੇ ਘੁੰਮਣ ਜਾਣਾ, ਉਹ ਅਲੱਗ ਚੀਜ਼ ਆ, ਗੱਡੀ 'ਚ ਜਾਣਾ ਜਾਂ ਮਤਲਬ ਟ੍ਰੇਨ 'ਤੇ ਜਾਂ ਪਲੇਨ 'ਤੇ ਜਾਣਾ ਨਾ। ਜਿਹੜੀ ਆਪਾਂ ਬਾਈਕ ਰਾਈਡਿੰਗ ਕਰਨੀ ਹੈ, ਉਹ ਇੱਕ ਇੱਕ ਸਿੰਗਲ ਸਿੰਗਲ ਚੀਜ਼ ਆਪਾਂ ਦੇਖਦੇ ਹਾਂ ਰਸਤੇ ਦੇ ਵਿੱਚ, ਕੋਈ ਵੀ, ਹਾਂ, ਕੋਈ ਵੀ ਮਤਲਬ ਛੁੱਟਦੀ ਨਹੀਂ ਹੈਗੀ। ਲੋਕਲ ਜਿਵੇਂ ਆਪਾਂ ਬਾਹਰ ਵੀ ਰਾਈਡਿੰਗ ਕਰਕੇ ਆਉਂਦੇ ਆ ਨਾ, ਤਾਂ ਲੋਕਲ ਜਿਹੜਾ ਮਤਲਬ ਸੱਭਿਆਚਾਰ ਆ ਲੋਕਲ ਉਹਨਾਂ ਦਾ ਹੈ ਨਾ, ਕਲਚਰ ਜਿਹੜਾ, ਉਹ ਆਪਾਂ ਨੂੰ ਪਤਾ ਲੱਗਦਾ ਵੀ ਕੀ ਆ ਵਾਕਈ, ਵੀ ਲੋਕਾਂ ਦਾ ਮਤਲਬ ਆਪਾਂ ਨੂੰ ਬਹੁਤ ਨੇੜੇ ਤੋਂ ਦੇਖਦੇ ਹਾਂ ਆਪਾਂ।
ਬਾਕੀ ਦੀ ਇੰਜੋਇਮੈਂਟ ਜ਼ਿਆਦਾ ਹੁੰਦੀ ਨਾ ਇਸ ਤਰ੍ਹਾਂ ਦੀ, ਇਹਦੀ ਇੰਜੋਇਮੈਂਟ ਜ਼ਿਆਦਾ ਹੈ, ਯਾਨੀ ਕਿ ਬਾਈਕ ਦੀ ਇੰਜੋਇਮੈਂਟ ਆਪਾਂ ਦੇਖੀ ਨਾ ਤਾਂ ਬਹੁਤ ਜ਼ਿਆਦਾ ਬਾਈਕ ਦੇ ਵਿੱਚ ਯਾਨੀ ਕਿ ਵੱਖਰਾ ਰਹਿੰਦਾ ਸਾਰਿਆਂ ਦਾ, ਯਾਨੀ ਕਿ ਰਲ ਕੇ ਚੱਲਦੇ ਆ ਤੇ ਇੱਕ ਗਰੁੱਪ ਦੇ ਵਿੱਚ ਬਹੁਤ ਵਧੀਆ ਇੰਜੋਇਮੈਂਟ ਹੁੰਦੀ ਹੈ। ਜਿਵੇਂ ਸਰ ਕਰ ਲੈਂਦੇ ਲੋਕਲ ਚੱਲਦੇ ਆ ਤਾਂ ਹਰ ਜਗ੍ਹਾ ਨੂੰ ਆਪਾਂ ਦੇਖਦੇ ਆ, ਰੁਕ ਕੇ ਦੇਖ ਲੈਂਦੇ ਆ, ਜਿੱਥੇ ਆਪਣਾ ਮਨ ਕਰਦਾ ਉੱਥੇ ਆਪਾਂ ਰੁਕ ਜਾਂਦੇ ਆ ਨਾ। ਗੱਡੀ ਦੇ ਵਿੱਚ ਇੱਕ ਬਾਉਂਡ ਜਿਹਾ ਰਹਿੰਦਾ, ਇਹਦੇ ਵਿੱਚ ਬਾਉਂਡ ਜਿਹਾ ਨਹੀਂ ਹੁੰਦੇ ਤੇ ਮਜ਼ੇ ਨਾਲ ਆਪਦਾ ਆਨੰਦ।
ਮਜ਼ੇ ਨਾਲ, ਹਾਂ। ਨਾਲੇ ਬੰਦਾ ਚਾਰੋਂ ਪਾਸੇ ਨਿਗਾਹ ਮਾਰਦਾ ਜਾਂਦਾ, ਜਿੱਥੋਂ ਜਿੱਥੋਂ ਜਾਂਦਾ ਐਕਸਪਲੋਰ।
ਜਿਵੇਂ ਆਪਾਂ ਕਹਿੰਦੇ ਆ ਮੰਜ਼ਿਲ ਨਾਲੋਂ ਖੂਬਸੂਰਤ ਰਸਤੇ ਹੁੰਦੇ ਆ, ਤੇ ਆਪਾਂ ਰਸਤਿਆਂ ਨੂੰ ਆਨੰਦ ਮਾਣਦੇ ਹੋਏ ਉਹ ਇੱਕ ਬਾਈਕ ਤੇ ਹੀ ਬੰਦਾ ਮਤਲਬ ਦੇਖ ਸਕਦਾ ਉਹ।
ਵੇਖਣ ਵਾਲੇ ਤਾਂ ਰਸਤੇ ਹੁੰਦੇ ਆ, ਜਿੰਨੇ ਰਸਤੇ ਦੇਖਣੇ ਵੇਖਣੇ ਤਾਂ ਰਸਤੇ ਆ, ਮੰਜ਼ਿਲਾਂ ਤੇ ਤਾਂ ਇੱਕ ਦਿਨ ਪਹੁੰਚ ਹੀ ਜਾਣਾ ਸਾਰਿਆਂ ਨੇ ਤੇ ਪਹੁੰਚ
ਮੰਜ਼ਿਲ ਤੱਕ ਤਾਂ ਪਹੁੰਚ ਹੀ ਜਾਣਾ। ਕਿਉਂ ਜੀ?
ਬਹੁਤ ਵਧੀਆ ਜੀ।
ਵਧੀਆ ਲੱਗਦਾ?
ਬਹੁਤ ਵਧੀਆ ਲੱਗਦਾ ਜੀ, ਬਾਈਕ ਤੇ ਜਾਣਾ ਬਹੁਤ ਵਧੀਆ ਲੱਗਦਾ, ਬਾਕੀ ਸ਼ੌਂਕ ਦਾ ਕੋਈ ਮੁੱਲ ਨਹੀਂ ਜੀ।
ਬਸ ਮੇਨ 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 ਗੱਲ
ਆ ਗਿੱਦੜਾਂ ਨਾਲ ਅਸੀਂ ਇਕੱਠੇ ਹੈਗੇ ਸਾਰਾ ਸਾਡਾ ਇੱਕ ਵਧੀਆ ਹੈਗਾ ਗਿੱਦੜਾਂ ਦਾ ਗਰੁੱਪ ਬੜਾ ਸਾਡਾ ਆਪਦਾ ਹੈ। ਪੰਜਾਬੀ ਰਾਈਡਰ ਗਰੁੱਪ ਸਾਡਾ ਆਪਦਾ ਹੈ। ਅਸੀਂ ਸਾਰੇ ਇੰਜੋਏ ਕਰਦੇ ਹਾਂ ਇਕੱਠੇ ਆਪਦੇ।
ਚਲੋ, ਮਤਲਬ ਤੁਸੀਂ ਨੇੜੇ ਹੀ ਹੋ ਸਾਡੇ, ਪਰ ਜਿਹੜਾ ਲਹਿਰੀ ਸਾਹਿਬ ਦੱਸ ਰਹੇ ਸੀ ਵੀ ਬੜੀ ਦੂਰੋਂ ਦੂਰੋਂ ਜਿਹੜੇ ਭਰਾ ਸਾਡੇ ਨੇ ਉਹ ਆਏ ਨੇ, ਇਹ ਗੱਲਾਂ ਬਾਤਾਂ ਚਰਚਾਵਾਂ ਚੱਲ ਰਹੀਆਂ। ਮੈਂ ਇੰਟਰਰਪਟ ਕਰ ਸਕਦਾ ਵਿੱਚ?
ਹਾਂਜੀ।
ਕੀ ਹਾਲ ਹੈ ਭਾਜੀ?
ਬਹੁਤ ਵਧੀਆ ਜੀ।
ਕਿਹੜੀ ਜਗ੍ਹਾ ਤੋਂ?
ਅਸੀਂ ਹੰਡਿਆਇਆ ਤੋਂ।
ਹੰਡਿਆਏ ਤੋਂ। ਕੀ ਨਾਮ ਤੁਹਾਡਾ?
ਮੈਂ ਡਾਕਟਰ ਰਾਜਾ ਰਾਮ ਹੰਡਿਆਇਆ।
ਓਕੇ ਭਾਜੀ, ਤੁਸੀਂ?
ਜੀ, ਡਾਕਟਰ ਜਗਦੀਸ਼ ਪਾਪੜਾ, ਲਹਿਰੇ ਗਾਗੇ ਤੋਂ।
ਲਹਿਰੇ ਗਾਗੇ ਤੋਂ। ਇਹ ਫਸਟ ਟਾਈਮ ਇੱਥੇ ਆਏ ਹੋ ਇਸ ਤੇ ਕਿ ਪਹਿਲਾਂ ਵੀ ਆਉਂਦੇ?
ਫਸਟ ਟਾਈਮ ਜੀ, ਫਸਟ, ਹਾਂ। ਉਹ ਉਹ ਡਾਕਟਰ ਹਰਿੰਦਰ ਲਾਲੀ ਨੇ।
First time? ਅੱਛਾ, ਸਾਰੇ ਡਾਕਟਰ, ਮੈਂ ਹੈਰਾਨ ਆ ਵੀ ਇਹ ਡਾਕਟਰਾਂ ਦਾ ਗਰੁੱਪ ਹੈ ਜਿਹੜਾ।
MBBS ਵਾਲਾ ਕੋਈ।
ਕੀ ਹਾਲ ਹੈ? ਨਾ, ਅਰੇ ਬ੍ਰਦਰ, ਗੱਲ ਇਹ ਨਹੀਂ। ਕੀ ਨਾਮ ਤੁਹਾਡਾ?
ਡਾਕਟਰ ਹਰਿੰਦਰ ਲਾਲੀ, ਐਡਵੋਕੇਟ।
ਅੱਛਾ, ਨਾਲੇ ਡਾਕਟਰ ਵੀ, ਨਾਲੇ ਐਡਵੋਕੇਟ ਵੀ, PhD ਕੀਤੀ ਹੋਣੀ।
ਵਰਲਡ ਰਿਕਾਰਡ ਦੇ ਉੱਤੇ ਮੈਨੂੰ ਆਨਰੇਰੀ ਡਾਕਟਰੇਟ ਮਿਲੀ ਹੈ। ਮੈਂ ਸਕੂਟੀ ਦੇ ਉੱਤੇ ਦੋ ਵਰਲਡ ਰਿਕਾਰਡ ਬਣਾਏ ਨੇ।
ਆ ਦੇਖੋ ਜੀ, ਕੀ ਬਾਤ ਹੈ, International world record of Excellence Book of Records, record holder, world recordist, ਕੀ ਬਾਤ ਹੈ, All India, Bhutan, Nepal riders advocate. ਅੱਛਾ, ਇਹ ਕੀ ਹੈ?
ਇਹ ਰੋਡ ਮੈਪ ਹੈ ਜੀ, ਰੋਡ ਮੈਪ ਜਿੱਥੇ ਪਹਿਲੀ ਵਾਰ ਗਏ ਸੀ ਅਸੀਂ।
ਜਿੱਥੇ ਜਿੱਥੇ ਤੁਸੀਂ ਜਾ ਆਏ ਹੋ। ਕਿੰਨੀ ਦੇਰ ਹੋ ਗਈ ਬ੍ਰਦਰ ਇਸ ਫੀਲਡ 'ਚ?
ਇਸ ਫੀਲਡ 'ਚ ਤਾਂ ਮੈਂ 2021 ਤੋਂ ਹੀ ਆਇਆ।
ਅੱਛਾ, ਕਿੱਥੇ ਕਿੱਥੇ ਜਾ ਆਏ?
ਇੰਡੀਆ ਦੇ ਸਾਰੇ ਸੂਬੇ, 29 ਦੇ 29 ਸੂਬੇ, ਚਾਰੇ ਕੋਰੀਡੋਰ, ਜਿਨ੍ਹਾਂ ਦੇ ਵਿੱਚ ਸ਼੍ਰੀਨਗਰ, ਕੰਨਿਆ ਕੁਮਾਰੀ, ਪੋਰਬੰਦਰ, ਸਿਲਚਰ, ਭੂਟਾਨ ਤੇ ਨੇਪਾਲ। ਇਹ ਜਿਹੜੇ ਮੈਂ ਏਰੀਆ ਦੱਸੇ ਨੇ, ਇਹ ਇੱਕ ਵਾਰੀ ਸਿੰਗਲ ਰਾਈਡ 'ਚ 65 ਦਿਨਾਂ ਦੇ ਵਿੱਚ ਕੀਤੇ ਨੇ ਅਸੀਂ ਨੇ ਤੇ 18,500 ਕਿਲੋਮੀਟਰ ਕੀਤਾ। ਤੇ ਜਿਹੜਾ ਕਿ ਆਪਣੇ ਸਾਰੇ ਪੰਜਾਬੀਆਂ ਲਈ, ਰਾਈਡਰ ਭਰਾਵਾਂ ਲਈ ਖੁਸ਼ੀ ਦੀ ਗੱਲ ਇਹ ਸਮਝਦਾ ਮੈਂ ਕਿ ਉਹ ਆਟੋਮੈਟਿਕ ਸਕੂਟਰ ਦੇ ਉੱਤੇ ਇੱਕ ਵਰਲਡ ਰਿਕਾਰਡ ਬਣ ਗਿਆ।
ਅੱਛਾ, ਸਕੂਟਰੀ ਤੇ ਜਾ ਕੇ ਆਏ ਤੁਸੀਂ?
ਹਾਂਜੀ, ਇਸੇ ਸਕੂਟਰੀ ਤੇ ਜਾ ਕੇ
ਮੈਂ ਕੀ ਬਾਤ ਆ, ਦੇਖੋ ਜੀ, ਇਹ ਯਾਰ ਆਪ ਬੰਦਾ ਕਹਿੰਦਾ ਵੀ ਸਕੂਟਰੀ, ਹੁਣ ਸਕੂਟਰੀ ਵੀ ਦੇਖੋ ਕਿੱਡੇ ਤਰੀਕੇ ਨਾਲ ਭਾਜੀ ਉਹਨਾਂ ਨੇ ਸਜਾਈ ਹੋਈ ਹੈ, ਪੂਰੀਆਂ ਲਾਈਟਾਂ ਸ਼ਾਈਟਾਂ, ਔਰ ਪਿੱਛੋਂ ਤੁਸੀਂ ਦੇਖੋ, ਇਹ ਸਪੈਸ਼ਲ ਬਣਵਾਈ ਹੈ ਸੀਟ ਇਦਾਂ ਕਿ ਇਹਦੀ ਆਂਦੀ ਇਦਾਂ?
ਨਹੀਂ ਸਰ, ਨਹੀਂ, ਸੀਟ ਬਣਵਾਈ ਹੈ ਬੰਬੇ ਤੋਂ। ਟਿਪ ਟੌਪ ਸੀਟ ਮੇਕਰਾਂ ਤੋਂ।
ਸ਼ੌਂਕ ਦਾ ਕੋਈ ਮੁੱਲ ਨਹੀਂ ਹੈ ਨਾ?
ਸਰ, ਜਦੋਂ ਮੈਨੂੰ ਲੱਗਦਾ ਮੇਰੀ ਜ਼ਰੂਰਤ ਵੀ ਸੀਗੀ ਸੀਟ ਦਾ ਬਣਾਉਣੀ।
ਇਧਰਲੇ ਪਾਸੇ ਆ ਜਾਓ।
ਚਲੋ।
ਕਿਉਂਕਿ ਅਗੇਂਸਟ ਹੈ ਨਾ ਇਧਰੋਂ, ਤੇ ਸਾਡਾ ਕੈਮਰਾ ਫਿਰ ਇੱਧਰ ਆ ਜਾਏਗਾ ਤਾਂ ਆਪਾਂ ਗੱਲਬਾਤ ਪ੍ਰੋਪਰਲੀ ਕਰ ਪਾਵਾਂਗੇ। ਹਾਂਜੀ, ਆ ਤੁਸੀਂ ਇਹ ਦੇਖ ਲਓ। ਹਾਂਜੀ, ਪਲੀਜ਼।
ਇਹ ਸੀਟ ਨਾਰਮਲ ਆਉਂਦੀ ਆ, ਕੰਪਨੀ ਵੱਲੋਂ ਆਉਂਦੀ ਆ, ਪਰ ਜਿਹੜਾ ਨਾਰਮਲ ਆਉਂਦੀ ਆ, ਅੱਗੇ ਨੂੰ ਇਹ ਝੁਕੀ ਹੁੰਦੀ ਆ, ਜਦੋਂ ਬ੍ਰੇਕ ਲਾਉਂਦੇ ਆ ਤਾਂ ਅੱਗੇ ਨੂੰ ਬਹੁਤ ਸਲਿੱਪਰੀ ਹੁੰਦੀ ਆ। ਤੇ ਉਹਦੇ ਨਾਲ ਕੀ ਹੁੰਦਾ ਹੈ, ਜਿਹੜੇ ਸਾਡੇ ਲੱਤਾਂ ਦੀਆਂ ਮੇਨ ਨਾੜਾਂ ਹੁੰਦੀਆਂ ਨੇ, ਉਹਨਾਂ ਦੇ ਉੱਤੇ ਇੰਨਾ ਜ਼ਿਆਦਾ ਪ੍ਰੈਸ਼ਰ ਪੈਂਦਾ ਕਿ ਉਹ ਬਹੁਤ ਜ਼ਿਆਦਾ ਪੇਨ ਕਰਨੇ ਸ਼ੁਰੂ ਕਰ ਦਿੰਦੀਆਂ ਨੇ।
ਕੀ ਬਾਤ, ਕੀ ਬਾਤ।
ਤੇ ਨਾਲ ਇਹ ਢੂਹ ਲਗਵਾਈ ਹੈ ਵੀ ਜੇ ਤੁਸੀਂ ਢੂਹੀ ਨੂੰ ਰੈਸਟ ਦੇਣਾ ਥੋੜੇ, ਕਿਉਂਕਿ ਸਾਰਾ ਸਾਰਾ ਦਿਨ ਚੱਲੇ ਜਾਣਾ, 12 12, 14 14, 16 16 ਘੰਟੇ ਵੀ ਰਾਈਡ ਕਰਨੀ ਪੈਂਦੀ
ਮਤਲਬ ਇਹ ਵੀ ਲੋੜ ਕਾਢ ਦੀ ਮਾਂ ਹੈ।
ਠੀਕ ਹੈ, ਹਾਂਜੀ। ਇੱਕ ਤਾਂ ਲੋਡ ਦੇ ਵਿੱਚੋਂ ਨਹੀਂ ਨਹੀਂ, ਇੱਥੋਂ ਲੋਡ ਦੇ ਵਿੱਚੋਂ ਇਹ ਸੀਟ ਨਿਕਲੀ ਹੈ ਤੇ ਇਹਦੀ ਜਿਹੜੀ ਟੈਂਕੀ ਹੈ, ਕੰਪਨੀ ਵੱਲੋਂ ਆਉਂਦੀ ਹੈ 5.5 ਲੀਟਰ ਦੀ।
ਕਾਢ ਲੋੜ ਦੀ ਮਾਂ ਹੈ? ਲੋੜ ਕਾਢ ਦੀ
ਯਾਮਾ ਕੰਪਨੀ ਵੱਲੋਂ। ਤੇ ਮੈਂ ਮਲੇਸ਼ੀਆ ਤੋਂ ਇੰਪੋਰਟ ਕੀਤੀ ਹੈ 8 ਲੀਟਰ ਦੀ। ਬੰਬੇ ਇੰਪੋਰਟ ਕੀਤੀ ਸੀ। ਬੰਬੇ ਮੈਂ ਸਕੂਟੀ ਨੂੰ ਸਪੈਸ਼ਲ ਲਿਜਾ ਕੇ ਉੱਥੇ ਉਹ ਟੈਂਕੀ ਫਿੱਟ ਕਰਵਾ ਕੇ ਲਿਆਂਦੀ ਹੈ।
ਕੀ ਬਾਤ, ਕੀ ਬਾਤ। ਭਾਜੀ, ਤੁਸੀਂ ਪਹਿਲੀ ਵਾਰੀ?
ਹਾਂਜੀ, ਨਹੀਂ, ਅਸੀਂ ਵੀ ਦੋਨੋਂ ਇਕੱਠੇ ਹੀ ਗਏ ਆ। ਸਾਡਾ ਉਹ ਜਿਹੜਾ ਰਿਕਾਰਡ ਹੈ ਨਾ, ਉਹ ਇਕੱਠਾ ਹੀ ਹੈ।
ਇਕੱਠਿਆਂ ਦਾ?
ਮੇਰੀ ਇਹ ਬਾਈਕ ਹੈਗੀ।
ਅੱਛਾ, ਤੁਸੀਂ ਇਸ ਬਾਈਕ ਤੇ ਹੁੰਦੇ ਹੋ?
ਹਾਂਜੀ।
ਤੇ ਬਾਈਕ ਦਾ ਤੇ ਸਕੂਟਰੀ ਦਾ ਮੈਚ ਹੋ ਜਾਂਦਾ ਫਿਰ?
ਹਾਂ, ਬਿਲਕੁਲ, ਸਕੂਟੀ ਬੜੀ ਕਾਮਯਾਬ ਰਹੀ ਹੈ। ਪਹਾੜਾਂ 'ਚ ਸਗੋਂ ਇਹ ਹੋਰ ਵੱਧ ਕਾਮਯਾਬ ਰਹਿੰਦੀ ਹੈ। ਕਿਉਂਕਿ ਉਹਦੇ ਗੇਅਰ ਬਦਲਣੇ ਪੈਂਦੇ, ਆਟੋ ਹੈ।
ਸਿੰਘ ਸਾਹਿਬ, ਤੁਸੀਂ?
ਮੈਂ ਇੱਦਾਂ ਰਾਈਡਰ ਨਹੀਂ ਹੈਗਾ ਜੀ। ਮੈਂ ਘੁੰਮੱਕੜ ਵੈਸੇ ਹੈਗਾ। ਘੁੰਮਣ ਫਿਰਨ ਦਾ ਬਹੁਤ ਸ਼ੌਕ ਹੈ, ਮੈਂ ਘੁੰਮੱਕੜਨਾਮਾ ਦਾ ਮੈਂਬਰ ਹਾਂ। ਤੇ ਮੈਂ ਵੀ ਕਾਫੀ ਘੁੰਮਦਾ, ਦੇਸ਼ਾਂ ਵਿਦੇਸ਼ਾਂ ਦੇ ਵਿੱਚ ਵੀ ਘੁੰਮਦਾ।
ਕੀ ਬਾਤ ਹੈ।
ਤੇ ਪਰ ਮੈਂ ਆਪਣਾ ਮੋਟਰਸਾਈਕਲ ਰਾਈਡਰ ਨਹੀਂ ਹੈਗਾ।
ਬਸ ਆ ਮੈਂ, ਹਾਂ, ਦੇਖੋ, ਮੈਂ ਇਹੀ ਗੱਲ ਕੀ ਕਹਿਣਾ ਚਾਹ ਰਿਹਾ ਸੀ ਵੀ ਇਹ ਸਾਰੇ ਭਰਾ ਜਿਹੜੇ ਨੇ, ਹੋਰ ਵੀ ਬਹੁਤ ਰਾਈਡਰਸ ਨੇ, ਜਿਹੜਾ ਬਠਿੰਡਾ ਦੇ ਵਿੱਚ ਲਹਿਰੀ ਸਾਹਿਬ ਦਾ ਜਿਹੜਾ ਇੱਕ ਗਰੁੱਪ ਹੈ, ਤਾਂ ਉਹ ਵੇਖੋ, ਮੈਂ ਤੁਹਾਨੂੰ ਦਿਖਾ ਦਿਆਂ। ਆਹ ਤੇ ਇਸ ਤਰੀਕੇ ਨਾਲ ਸਾਰਾ ਕੁਝ ਇਹ ਨਾ ਫੋਲਡਿੰਗ ਹੈ, ਉਹ ਪਈਆਂ ਚੇਅਰਸ ਪਈਆਂ, ਟੇਬਲ ਪਿਆ, ਇਸ ਤਰੀਕੇ ਨਾਲ ਰਾਤ ਨੂੰ ਇੱਥੇ ਰਹਿਣਗੇ ਸਾਰਾ, ਹਨਾ। ਤਾਂ ਮੇਰਾ ਮਕਸਦ, ਲਹਿਰੀ ਸਾਹਿਬ, ਥੋੜਾ ਜਿਹਾ ਮੈਨੂੰ ਹੋਰ ਗਿਆਨ ਦੇ ਦਿਓ ਤੁਸੀਂ ਆਪਣੇ ਵੱਲੋਂ ਕਾਈਂਡਲੀ। ਇਹ ਤੁਹਾਡੇ ਹੁਣ ਹਾਂਜੀ, ਚਲੋ ਪਲੀਜ਼ ਪਲੀਜ਼ ਆਪਾਂ ਮਿਲੀਏ ਸਗੋਂ ਚੰਗੀ।
ਇੱਥੇ ਇਹਦੇ ਵਿੱਚ ਅਗਰ ਕੋਈ ਆਮ ਬੰਦਾ ਆਉਣਾ ਚਾਹੁੰਦਾ ਹੈ ਤਾਂ ਉਹਦੇ ਲਈ ਐਂਟਰੀ ਫਰੀ ਹੈ, ਕਿਸੇ ਲਈ ਮਤਲਬ ਕੋਈ ਐਂਟਰੀ ਫੀਸ ਨਹੀਂ ਹੈਗਾ।
ਆਮ ਬੰਦਾ?
ਆਮ ਬੰਦਾ ਮਤਲਬ ਕੋਈ ਵੀ ਸ਼ਹਿਰੀ ਆਉਣਾ ਚਾਹੁੰਦਾ ਇੱਥੇ ਤਾਂ ਉਹ ਦੇਖ ਸਕਦਾ ਆ ਕੇ ਇਵੈਂਟ ਨੂੰ, ਆਨੰਦ ਮਾਣ ਸਕਦਾ ਹੈ।
ਓਕੇ, ਹੁਣ ਜਿਵੇਂ ਰੂਬਰੂ ਪ੍ਰੋਗਰਾਮ ਹੋਣਾ?
ਹਾਂ, ਬਿਲਕੁਲ ਰੂਬਰੂ ਵਾਲਾ ਇਵੈਂਟ ਹੈ, ਸ਼ਾਮ ਦਾ ਪ੍ਰੋਗਰਾਮ ਹੈ, ਰੰਗਾ ਰੰਗ ਪ੍ਰੋਗਰਾਮ, ਜਾਂ ਜਿਵੇਂ ਰਾਈਡਰ ਆਏ ਨੇ, ਆਹ ਸਾਰਾ ਮਾਹੌਲ ਦੇਖਣਾ ਕਿਉਂਕਿ ਬਿਲਕੁਲ ਨਵਾਂ ਹੈ, ਬੇਸਿਕਲੀ ਕਨਸੈਪਟ ਦੇਖਣਾ ਚਾਹੁੰਦੇ ਆ, ਤਾਂ ਇਸ ਸਾਰਿਆਂ ਲਈ ਐਂਟਰੀ ਫਰੀ ਹੈ, ਮਤਲਬ ਕਿਸੇ ਲਈ ਕੋਈ ਐਂਟਰੀ ਫੀਸ ਨਹੀਂ ਰੱਖੀ।
ਕੋਈ ਵੀ ਆ ਸਕਦਾ ਜੀ, ਬਿਲਕੁਲ। ਅੱਛਾ, ਹਾਂ, ਆਪਾਂ ਤੁਸੀਂ ਸ਼ੁਕਲਾ ਜੀ।
ਆ ਦੇਖੋ।
ਹਾਂ, ਅੱਛਾ।
ਆ ਚੋਪੜਾ ਜੀ, ਮਾੜਾ ਦਿਖਾਓ ਕਰਕੇ।
ਅਰੇ ਵਾਹ, ਅਰੇ ਵਾਹ।
ਸਤਿ ਸ਼੍ਰੀ ਅਕਾਲ ਜੀ, ਕੀ ਨਾਮ ਭਾਜੀ?
ਮੇਰਾ ਨਾਮ ਰਾਜੀਵ ਚੋਪੜਾ ਜੀ।
ਚੋਪੜਾ ਸਾਹਿਬ, ਠੀਕ ਹੋ?
ਹਾਂਜੀ, ਬਿਲਕੁਲ ਫਾਈਨ, ਬਹੁਤ ਵਧੀਆ।
ਕਿਹੜੀ ਜਗ੍ਹਾ ਤੋਂ ਤੁਸੀਂ?
ਮੈਂ ਜਲੰਧਰ ਤੋਂ ਆਇਆ ਜੀ ਔਰ ਸਾਡਾ ਕਲੱਬ ਹੈਗਾ Phoenix riding club.
Finish ride?
Phoenix riding club.
Phoenix.
ਹਾਂ, ਫਿਨਿਕਸ ਰਾਈਡਿੰਗ ਕਲੱਬ ਹੈ। ਮੈਂ ਆਇਆ ਔਰ ਮੇਰੇ ਇੱਕ ਦੋਸਤ ਹੈਗੇ ਆ, ਇਹ ਕਰਤਾਰਪੁਰ ਤੋਂ ਆਇਆ, ਕਸ਼ਿਸ਼ ਜੈਨ ਜੀ। ਤੇ ਬਾਕੀ ਜਿਹੜੇ ਸਾਡੇ ਰਾਈਡਰਸ ਆ, ਜਾਂ ਅੱਜ ਰਾਤੀ ਪਹੁੰਚਣਗੇ ਤੇ ਜਾਂ ਕੱਲ੍ਹ ਸਵੇਰੇ ਪਹੁੰਚਣਗੇ।
ਅੱਛਾ, ਉਹ ਮਤਲਬ ਆਹ ਛੋਟੇ ਛੋਟੇ ਟੈਂਟ ਮੈਂ ਦੇਖ ਰਿਹਾ, ਇਹਨਾਂ 'ਚ ਹੀ ਰਹਿੰਦੇ ਹੋ ਫਿਰ ਤੁਸੀਂ?
ਬਿਲਕੁਲ ਜੀ ਬਿਲਕੁਲ। ਜੋ ਇਹਨਾਂ 'ਚ ਮਜ਼ਾ ਹੈਗਾ ਟੈਂਟ ਦੇ ਵਿੱਚ ਰਹਿਣ ਦਾ, ਉਹ ਕਿਤੇ ਵੀ ਹੈ ਨਹੀਂ, ਕਿਉਂਕਿ ਆਪਾਂ ਘਰਾਂ 'ਚ ਵੀ ਏਸੀ ਲੱਗੇ ਹੋਏ ਆ, ਹੀਟਰ ਲੱਗੇ ਹੋਏ, ਬਹੁਤ ਇੰਜੋਏ ਕਰੀਦਾ ਗੱਦਿਆਂ ਗੁੱਦਿਆਂ ਦੇ ਉੱਤੇ। ਇਹਦੇ ਵਿੱਚ ਵੀ ਆਪਣਾ ਇੰਜੋਏ ਹੁੰਦਾ ਪੂਰਾ ਆਪਣੇ ਲੈਵਲ ਦਾ, ਇੱਕ ਬਹੁਤ ਮਜ਼ਾ ਹੁੰਦਾ।
ਕਿੱਥੇ ਕਿੱਥੇ ਜਾ ਚੁੱਕੇ ਹੋ?
ਤਕਰੀਬਨ ਤਕਰੀਬਨ ਆਪਾਂ ਨਾਰਥ ਇੰਡੀਆ ਕਰ ਲਿਆ ਹੋਇਆ, ਲੇਹ ਲਦਾਖ ਹੋ ਗਿਆ, ਲਾਹੌਲ ਸਪੀਤੀ ਹੋ ਗਿਆ ਔਰ ਆਪਣਾ ਸੱਚ ਪਾਸ ਹੋ ਗਿਆ, ਇਦਾਂ ਹੀ ਆਪਣਾ ਬੈਰਾਗੜ੍ਹ ਹੋ ਗਿਆ ਤੇ ਸਾਰਾ ਆਪਣਾ ਏਰੀਆ ਕਾਫੀ ਕਰ ਲਿਆ।
ਮੈਰਿਡ ਹੀ ਹੋਗੇ ਨੈਚੁਰਲੀ?
ਬਿਲਕੁਲ ਜੀ, ਓਬਵੀਅਸ।
ਅੱਛਾ, ਇਹ ਮਤਲਬ ਸ਼ੌਂਕ ਸੀ ਕਿ ਘਰ ਤੋਂ ਗਾਲਾਂ ਦਾ ਡਰ ਲੱਗਦਾ ਸੀ ਵੀ ਆਪਾਂ ਘਰੋਂ ਬਾਹਰ ਚੱਲੀਏ?
ਦੋਨੋਂ ਚੀਜ਼ਾਂ, ਦੋਨੋਂ ਚੀਜ਼ਾਂ। ਜਦੋਂ ਘਰਦਿਆਂ ਤੋਂ ਗਾਲਾਂ ਪੈਂਦੀਆਂ ਤੇ ਫਿਰ ਬੰਦਾ ਇਸ ਨੂੰ ਸ਼ੌਂਕ ਬਣਾ ਲੈਂਦਾ।
ਘਰਦਿਆਂ ਤੋਂ ਮਤਲਬ ਮੇਨਲੀ ਮੈਡਮ ਉਹਨਾਂ ਤੋਂ?
ਨਹੀਂ ਨਹੀਂ, ਸਾਰਿਆਂ ਤੋਂ।
ਅੱਛਾ, ਮੰਮੀ ਪਾਪਾ, ਮੈਡਮ।
ਹਾਂ, ਜਦੋਂ ਜਿਹੜਾ ਬੱਚਾ ਹੁੰਦਾ ਨਾ ਨਲਾਇਕ, ਉਹਨੂੰ ਸਾਰਿਆਂ ਤੋਂ ਗਾਲਾਂ ਹੀ ਪੈਂਦੀਆਂ, ਕਿਉਂ ਹਨਾ? ਤੇ ਉਹ ਨਲਾਇਕ ਬੱਚੇ ਨੂੰ ਗਾਲਾਂ ਪੈਂਦੀਆਂ।
ਕਹਿੰਦੇ ਨੇ ਘਰਦਿਆਂ ਦੀਆਂ ਗਾਲਾਂ ਤੇ ਘਿਓ ਦੀਆਂ ਨਾਲਾਂ।
ਘਿਓ ਦੀਆਂ ਨਾਲਾਂ। ਬਿਲਕੁਲ ਬਿਲਕੁਲ ਸਹੀ ਗੱਲ ਹੈ। ਮੇਰੇ ਫਾਦਰ ਹੀ ਆ ਜਿਹੜੇ ਮੈਨੂੰ ਕਹਿੰਦੇ, ਬੇਟਾ ਤੂੰ ਜਾ ਘੁੰਮ ਕੇ ਆ, ਕਿਉਂਕਿ ਉਹਨਾਂ ਨੂੰ ਵੀ ਪਤਾ ਹੈ ਕਿ ਪੁੱਤਰ ਜਦੋਂ ਮਿਹਨਤ ਕਰਦਾ, ਬੜੀ ਜ਼ਬਰਦਸਤ ਮਿਹਨਤ ਕਰਦਾ। ਉਹ ਕਹਿੰਦੇ, "Work as a coolie, live like a prince."
ਕੀ ਬਾਤ ਹੈ, ਬਾਕੀ ਗੱਲ ਸਹੀ ਹੈ। ਜੇ ਆਪਾਂ ਕੰਮ ਕਰਨਾ ਤਾਂ ਕੁਲੀ ਵਾਂਗੂ ਤੇ ਰਹਿਣਾ ਪ੍ਰਿੰਸ ਵਾਂਗੂ, ਰਾਜੇ ਵਾਂਗੂ।
ਬਿਲਕੁਲ ਬਿਲਕੁਲ। ਤੇ ਉਹ ਜਦੋਂ ਫਾਦਰ ਸਾਹਿਬ ਨੂੰ ਕਹਿੰਦਾ, ਪਾਪਾ ਜਾਣਾ ਜੀ ਆਪਾਂ, ਉਹ ਫਿਰ ਕਹਿੰਦੇ ਆ ਕਿ ਨਹੀਂ ਜਾਣਾ। ਫਿਰ ਕਹਿੰਦਾ, ਨਹੀਂ ਜੀ, ਲਹਿਰੀ ਸਾਹਿਬ ਵੱਲ ਜਾਣਾ ਬਠਿੰਡੇ। ਕਹਿੰਦੇ, ਹਾਂ ਹਾਂ ਹਾਂ, ਜ਼ਰੂਰ ਜਾਓ, ਕੋਈ ਚੱਕਰ ਨਹੀਂ, ਕੋਈ ਚੱਕਰ ਨਹੀਂ।
ਇੱਕ ਲਹਿਰੀ ਸਾਹਿਬ ਵੀ, ਮੇਰੇ ਹੁਣੇ ਦਿਮਾਗ 'ਚ ਇੱਕ ਗੱਲ ਹੋਰ ਆਈ। ਹੁਣ ਇਹ ਤਾਂ ਦਿਨ ਹੈ ਰਾਤ ਨੂੰ ਜਦੋਂ ਤੁਸੀਂ ਸਾਰੇ ਲੋਕ ਇੱਥੇ ਇਕੱਠੇ ਹੁੰਦੇ ਹੋ, ਉਹ ਮਾਹੌਲ ਕੀ ਹੁੰਦਾ?
ਜੀ, ਉਹ ਇੱਥੇ ਤੁਸੀਂ ਬੌਨ ਫਾਇਰ ਹੁੰਦੀ ਆ ਕੇ ਦੇਖੋਗੇ, ਹੁਣ ਜਿਵੇਂ ਇਹਦਾ ਸ਼ਬਦਾਂ 'ਚ ਬਿਆਨ ਨਹੀਂ ਕੀਤਾ ਜਾ ਸਕਦਾ।
ਪੂਰੀ ਮਹਿਫਲਾਂ ਲੱਗਦੀਆਂ।
ਉਹਦਾ ਜਵਾਬ ਮੈਂ ਦਿੰਨਾ ਜੀ।
ਅੱਛਾ।
ਦੇਖੋ, ਜਦੋਂ ਤੁਸੀਂ ਇੱਥੇ ਰਾਤੀ ਪਹੁੰਚੋਗੇ ਨਾ, ਤੁਹਾਨੂੰ ਪਤਾ ਕੀ ਲੱਗੂਗਾ? ਦੋ ਚੀਜ਼ਾਂ ਲੱਗਣਗੀਆਂ ਤੁਹਾਨੂੰ। ਇਹ ਲੱਗੂਗਾ ਕਿ ਤੁਸੀਂ ਆਪਣੇ ਭੂਆ ਦੇ ਪਿੰਡ ਆ ਗਏ ਹੋ ਔਰ ਇਦਾਂ ਦਾ ਲੱਗੂਗਾ ਕਿ ਤੁਹਾਡੇ ਮਾਮੇ ਦਾ ਵਿਆਹ ਹੈਗਾ ਔਰ ਉੱਥੇ ਤੁਸੀਂ ਭੰਗੜੇ ਪਾ ਰਹੇ ਹੋ ਤਾਂ ਫੁੱਲ ਟੂ ਇੰਜੋਏ ਹੋ ਰਿਹਾ ਹੁੰਦਾ।
ਇਸ ਤਰੀਕੇ ਦਾ ਮਾਹੌਲ ਹੁੰਦਾ। ਔਰ ਸਾਰਿਆਂ ਨਾਲੋਂ ਵੱਡੀ ਗੱਲ ਆ, ਆਪਾਂ ਪੂਰੇ ਇੰਡੀਆ ਦੇ ਵਿੱਚ ਬਹੁਤ ਜ਼ਿਆਦਾ ਇਵੈਂਟਸ ਆਪਾਂ ਜਿਹੜੇ ਕਰਕੇ ਆਉਂਦੇ ਹਾਂ, ਦੇਖ ਕੇ ਆਉਂਦੇ ਹਾਂ, ਉਹਨਾਂ ਸਾਰਿਆਂ ਦੇ ਵਿੱਚ ਹੀ ਮਜ਼ਾ ਹੈਗਾ, ਪਰ ਜੋ ਮਜ਼ਾ ਇੱਥੇ ਆ, ਜੋ ਦਿਲੋਂ ਪਿਆਰ ਇਹ ਕਰਦੇ ਆ, ਜੋ ਇਹਨਾਂ ਦੇ ਮਨ ਦੇ ਅੰਦਰ ਭਾਵਨਾ ਹੈਗੀ ਹੈ ਕਿ ਸਾਡੇ ਰਾਈਡਰ ਭਰਾ ਆ ਰਹੇ, ਅਸੀਂ ਉਹਨਾਂ ਨੂੰ ਮਿਲੀਏ, ਉਹ ਕਿਤੇ ਵੀ ਹੈ ਨਹੀਂ। ਉਹ ਕਿਤੋਂ ਮਿਲੇ ਨਹੀਂ। ਆਪਣਾਪਨ ਜਿਹੜਾ ਹੈਗਾ ਨਾ, ਉਹ ਸਾਨੂੰ ਕਿਤੇ ਨਹੀਂ ਮਿਲਦਾ। ਉਹ ਇਹੀ ਆਪਣਾਪਨ ਸਾਨੂੰ ਖਿੱਚ ਲਿਆਂਦਾ ਇਹਨਾਂ ਵੱਲ, ਆਪਾਂ ਇੱਥੇ ਪਹੁੰਚ ਜਾਂਦੇ ਹਾਂ।
ਨੋ ਡਾਊਟ, ਸਾਡੇ ਲਹਿਰੀ ਸਾਹਿਬ ਤਾਂ ਵਾਕਈ ਬਹੁਤ ਮਿਲਾਪੜੇ ਨੇ, ਬੜਾ ਪਿਆਰ ਕਰਦੇ ਸਾਰਿਆਂ ਨੂੰ। ਤੇ ਲਹਿਰੀ ਸਾਹਿਬ, ਚੰਗਾ ਲੱਗਦਾ ਜਦੋਂ ਸਾਰੇ ਇੱਕ ਬੜੀ, ਮੈਨੂੰ ਲੱਗਦਾ ਹੁਣ ਤੁਹਾਡੀ ਇਹ ਜਿਹੜੀ ਰਾਈਡਰਸ ਫੈਮਿਲੀ ਹੈ, ਬਹੁਤ ਵੱਡੀ ਬਣ ਗਈ ਹੋਣੀ।
ਹਾਂ, ਬਹੁਤ, ਬਿਲਕੁਲ। ਪਹਿਲੀ ਗੱਲ ਤਾਂ ਜੇ ਆਪਾਂ ਆਪਣੇ ਆਪਣੇ ਕਲੱਬ ਦੀ ਗੱਲ ਕਰੀਏ ਤਾਂ ਆਪਣੇ ਕਲੱਬ ਦੇ ਵਿੱਚ 440 ਮੈਂਬਰ ਹੈਗੇ ਨੇ ਪੰਜਾਬੀ ਐਡਵੈਂਚਰਸ ਦੇ ਵਿੱਚ, ਠੀਕ ਹੈ। ਤੇ ਉਂਝ ਆਪਾਂ ਕਹੀਏ ਹੁਣ ਨੈਟਵਰਕ, ਤੇ ਮੈਨੂੰ ਲੱਗਦਾ ਹੈ ਕਿ ਜਿਹੜਾ ਬਾਈਕਰ ਬ੍ਰਦਰਹੁੱਡ ਆ, ਇਹ ਬੜਾ ਘੈਂਟ ਹੈਗਾ, ਪੂਰੇ ਇੰਡੀਆ ਦੇ ਵਿੱਚ ਨੈਟਵਰਕ ਆ ਤੇ ਈਵਨ ਕਿ ਅਬਰੋਡ ਵੀ। ਹੁਣ ਅਸੀਂ ਕਿਤੇ ਵੀ ਬਾਹਰ ਜਾਂਦੇ ਹੈਗੇ ਆ ਤਾਂ ਸਾਨੂੰ ਕਿਤੇ ਵੀ ਕੋਈ ਦਿੱਕਤ ਆ ਜੇ ਕਿਸੇ ਵੀ ਸਮੇਂ, ਤਾਂ ਸਾਡੇ ਰਾਈਡਰ ਸਾਥੀ ਜਿਹੜੇ ਸਾਨੂੰ ਜਾਣਦੇ ਵੀ ਨਹੀਂ, ਠੀਕ ਹੈ, ਸਾਡੀ ਮਦਦ ਲਈ ਅੱਗੇ ਹੁੰਦੇ ਹੈਗੇ ਆ। ਤਾਂ ਇਹ ਮਤਲਬ ਸਭ ਤੋਂ ਵੱਡੀ ਦਿੱਕਤ ਆਪਾਂ ਨੂੰ ਇਹ ਹੁੰਦੀ ਜੇ ਕਿਤੇ ਘੁੰਮਣ ਜਾਂਦੇ ਹਾਂ ਆਪਾਂ ਵੀ ਉੱਥੇ ਸਾਨੂੰ ਕੋਈ ਦਿੱਕਤ ਨਾ ਆਵੇ, ਜੇ ਕੋਈ ਦਿੱਕਤ ਆ ਗਈ ਤਾਂ ਕੀ ਕਰਾਂਗੇ। ਸਾਨੂੰ ਇਸ ਤਰ੍ਹਾਂ ਦੀ ਕੋਈ ਚਿੰਤਾ ਨਹੀਂ ਹੈਗੀ ਕਿ ਸਾਰੇ ਜਿਹੜੇ ਰਾਈਡਰ ਹੈਗੇ ਨੇ, ਉਹ ਪੂਰੇ ਇੰਡੀਆ 'ਚ ਫੈਲੇ ਹੋਏ ਨੇ, ਠੀਕ ਹੈ। ਈਵਨ ਕਿ ਅਸੀਂ ਜਦੋਂ ਸਿੰਗਾਪੁਰ ਗਏ ਹਾਂ, ਮਲੇਸ਼ੀਆ ਗਏ ਹਾਂ, ਉੱਥੋਂ ਦੇ ਰਾਈਡਰ ਸਾਨੂੰ ਮਿਲੇ, ਠੀਕ ਹੈ। ਉੱਥੋਂ ਦੇ ਰਾਈਡਰ ਸਾਨੂੰ ਮਿਲੇ ਤਾਂ ਉਹਨਾਂ ਨੇ ਸਾਨੂੰ ਬੜਾ ਬੜਾ ਪਿਆਰ ਦਿੱਤਾ ਤੇ ਮਤਲਬ ਉਹਨਾਂ ਨੇ ਆਪਣੇ ਕੋਲ ਸਾਨੂੰ ਰੱਖਿਆ ਫਰੀ। ਜਿੱਥੇ ਦਾ ਅਸੀਂ ਬਜਟ ਬਣਾ ਕੇ ਸੀ 4-5 ਲੱਖ ਰੁਪਏ ਦਾ, ਉੱਥੇ ਸਾਡਾ 1 ਰੁਪਇਆ ਖਰਚ ਨਹੀਂ ਹੋਇਆ।
ਇਹ ਪਿਆਰ ਦੀ ਗੱਲ।
ਹਾਂ, ਤਾਂ ਇਸ ਤਰ੍ਹਾਂ ਦਾ ਹੈ ਕਿ ਮਤਲਬ ਇਹ ਸਾਰਾ ਬੜਾ ਸਭ ਤੋਂ ਵੱਡੀ ਤਾਂ ਬ੍ਰਦਰਹੁੱਡ ਹੈ ਨਾ, ਬਾਈਕਰ ਬ੍ਰਦਰਹੁੱਡ ਹੈਗੀ ਹੈ, ਤਾਂ ਹੋਰ ਇਹਦੇ ਉੱਤੇ ਕੀ ਚਾਹੀਦਾ ਹੈਗਾ?
ਅੱਛਾ, ਕਿੰਨੇ ਲੇਡੀਜ਼ ਤੇ ਕਿੰਨੇ ਜੈਂਟਸ ਇਹਨਾਂ ਗਰੁੱਪਾਂ ਦੇ ਵਿੱਚ?
ਜਿਹੜਾ ਆਪਣਾ ਗਰੁੱਪ ਹੈਗਾ, ਆਪਣੇ ਟੋਟਲ 440 ਹੈਗੇ ਨੇ, ਇਹਨਾਂ ਦੇ ਵਿੱਚ ਤਕਰੀਬਨ 50 ਲੇਡੀਜ਼ ਹੈਗੀਆਂ ਨੇ ਤੇ 400 ਦੇ ਕਰੀਬ ਆਪਣੇ ਮੇਲ ਮੈਂਬਰ ਹੈਗੇ ਨੇ ਇਹਦੇ ਵਿੱਚ।
ਅੱਛਾ।
ਜੀ।
ਤੇ ਬਾਹਰੋਂ ਵੀ ਆਉਂਦੇ ਹੋਣਗੇ ਕੁਝ?
ਹਾਂਜੀ ਹਾਂ, ਬਾਹਰੋਂ ਵੀ ਆਉਂਦੇ ਨੇ।
ਓਕੇ।
ਹਾਂ।
ਇਹ ਬੀਬਾ ਜੀ?
ਇਹ ਆਪਣੇ ਕਲੱਬ ਦੇ ਮੈਂਬਰ ਨੇ, ਇਹ ਟੀਚਰ ਲੱਗੇ ਹੋਏ ਨੇ ਮੋਗਾ ਦੇ ਵਿੱਚ ਤੇ ਹੈਗੇ ਰਾਮਪੁਰਾ ਦੇ ਕੋਲੇ ਪਿੰਡ ਹੈ ਇਹਨਾਂ ਦਾ ਗਿੱਲ ਕਲਾਂ।
ਅੱਛਾ।
ਇਹ ਪ੍ਰਦੀਪ ਨੇ, ਪ੍ਰਦੀਪ ਕੌਰ।
ਕੀ ਬਾਤ! ਆਪਾਂ ਇਹਨਾਂ ਨਾਲ ਵੀ ਗੱਲ ਕਰੀਏ, ਸਾਡੀ ਛੋਟੀ ਭੈਣ ਹੈ। ਮੈਨੂੰ ਉਹੀ ਹੈ ਨਾ, ਮੈਂ ਦੇਖ ਰਿਹਾ ਸੀਗਾ ਵੀ ਕੁੜੀਆਂ ਵੀ ਇਹ ਰਾਈਡਰ ਕਲੱਬ ਦੇ ਵਿੱਚ ਹੈਗੀਆਂ। ਤੁਸੀਂ ਥੋੜਾ ਇਹਨੂੰ ਲਾਓ ਤੇ ਸਪੈਕਸ ਨੂੰ ਬੜਾ ਧਿਆਨ ਨਾਲ ਕਰਕੇ, ਕਿਉਂਕਿ ਇਹ ਬਹੁਤ ਜ਼ਰੂਰੀ ਹੁੰਦੀਆਂ। ਤੇ ਮੈਨੂੰ ਇਹ ਵੀ ਮੈਂ ਸਾਡੀ ਛੋਟੀ ਭੈਣ, ਤੁਸੀਂ ਵੇਖੋ ਮੋਟਰਸਾਈਕਲ ਆ, ਹਨਾ? ਕੀ ਨਾਮ ਤੁਹਾਡਾ?
ਪ੍ਰਦੀਪ ਕੌਰ ਸਰ।
ਪ੍ਰਦੀਪ।
ਹਾਂਜੀ।
ਤੁਸੀਂ ਕਦੋਂ ਤੋਂ ਜੁੜੇ ਹੋਏ ਹੋ?
ਲਗਭਗ ਸਰ ਦੂਸਰਾ ਸਾਲ ਚੱਲ ਰਿਹਾ ਸਰ।
ਦੂਸਰਾ?
ਹਾਂਜੀ।
ਕਿੱਥੇ ਕਿੱਥੇ ਜਾਏ?
ਫਿਲਹਾਲ ਤਾਂ ਸਰ ਲੋਕਲ ਪੰਜਾਬ ਤੇ ਜਾਣੇ ਜਾਂਦੇ ਆ, ਇੱਧਰ ਚਿਤਕੁਲ ਸਾਈਡ ਸਰ ਜਾ ਕੇ ਸਰ।
ਅੱਛਾ, ਵੈਸੇ ਜ਼ਿਆਦਾਤਰ ਮੁੰਡਿਆਂ ਨੂੰ ਸ਼ੌਂਕ ਹੁੰਦਾ, ਕੁੜੀਆਂ ਨੂੰ ਸ਼ੌਂਕ ਪੈ ਗਿਆ।
ਹਾਂਜੀ ਸਰ। ਹਾਂਜੀ।
ਤੇ ਉਹ ਵੀ ਕਮਾਲ ਆਏ ਜੇ ਮੋਟਰਸਾਈਕਲ ਚਲਾਉਣੇ।
ਹਾਂਜੀ।
ਕਿਵੇਂ?
ਬਸ ਸਰ, ਦੇਖਾ ਦੇਖ, ਸ਼ੌਂਕ ਹੁੰਦਾ ਸਰ ਆਪਣਾ ਆਪਣਾ।
ਮਜ਼ਾ ਆਉਂਦਾ?
ਬਹੁਤ ਮਜ਼ਾ।
ਚੰਗਾ ਲੱਗਦਾ?
ਬਹੁਤ ਬਹੁਤ।
ਕੀ ਕੁਝ ਸਿੱਖਣ ਨੂੰ ਮਿਲਦਾ?
ਇੱਕ ਤਾਂ ਆਪਣੇ ਆਪ ਨਾਲ ਟਾਈਮ ਸਪੈਂਡ ਕਰਨਾ ਮਿਲਦਾ, ਇੱਕ ਜਿੱਥੇ ਇੰਡੀਪੈਂਡੈਂਟ ਹੋਣ ਦਾ ਵੀ ਆਪਾਂ ਕਹਿ ਸਕਦੇ ਹਾਂ।
ਗਾਣੇ ਬੰਦ ਕਰਾਇਓ ਭਾਜੀ।
ਇੱਕ ਤਰੀਕੇ ਦਾ ਆਪਾਂ ਇਹ ਕਹਿ ਸਕਦੇ ਵੀ ਇੰਡੀਪੈਂਡੈਂਟ ਹੋਣ ਦਾ ਮੌਕਾ ਮਿਲਿਆ ਸਾਨੂੰ। ਦੂਸਰਾ ਕੀ ਹੈ ਕਿ ਜਿੱਥੇ ਸਾਨੂੰ ਮਤਲਬ ਬਾਈ ਕਾਰ ਜਾਂ ਬਾਈ ਬੱਸ ਜਾਂ ਬਾਈ ਏਅਰ ਜਾਣਾ ਪੈਂਦਾ ਸੀ, ਉੱਥੇ ਅਸੀਂ ਈਜ਼ੀਲੀ ਕਿਤੇ ਵੀ ਆਪਦਾ ਵਹੀਕਲ ਕੈਰੀ ਕਰ ਸਕਦੇ ਹਾਂ, ਕਿਤੇ ਵੀ ਈਜ਼ੀਲੀ ਜਾ ਸਕਦੇ, ਘੁੰਮ ਫਿਰ ਸਕਦੇ ਹਾਂ।
ਇਹੋ ਜਿਹੇ ਕੰਮ ਦੇ ਲਈ ਹੌਸਲਾ ਚਾਹੀਦਾ।
ਹਾਂਜੀ।
ਫਿਰ ਕਿੰਨਾ ਕੁ ਹੌਸਲਾ ਫਿਰ?
ਬਹੁਤ।
ਇਹ ਜਦੋਂ ਆਹ ਰਾਈਡਸ ਤੇ ਜਾ ਕੇ ਕਿ ਉਸ ਤੋਂ ਬਾਅਦ ਕਿੰਨਾ ਹੌਸਲਾ ਆਇਆ ਫਿਰ?
ਬਹੁਤ ਜ਼ਿਆਦਾ ਸਰ, ਬਹੁਤ ਜ਼ਿਆਦਾ।
ਕੌਨਫੀਡੈਂਸ?
ਬਹੁਤ ਸਰ।
ਹੈ ਨਾ?
ਬਹੁਤ ਸਰ।
ਸੋ ਇਹੀ ਗੱਲ ਹੁੰਦੀ ਹੈ। ਤੁਸੀਂ ਦੇਖੋ, ਮਕਸਦ ਮੇਰਾ ਇਹ ਪ੍ਰੋਗਰਾਮ ਦਿਖਾਉਣ ਦਾ ਇਹ ਹੈ ਵੀ ਯਾਰ ਤੁਸੀਂ ਇਹ ਦੇਖੋ ਵੀ ਰਾਈਡਰਸ ਕਲੱਬ ਹੈ, ਹਨਾ? ਲਹਿਰੀ ਸਾਹਿਬ ਹੋਣੀ ਨੇ, ਇਹਨਾਂ ਦੇ ਨਾਲ ਜਿਹੜੇ ਲੋਕ ਜੁੜੇ ਹੋਏ ਨੇ, ਇਹ ਲੋਕ ਬੜਾ ਜਾਂਦੇ ਨੇ। ਤਾਂ ਮੈਨੂੰ ਇਹ ਸੀ ਵੀ ਮੈਂ ਤੁਹਾਨੂੰ ਦਿਖਾ ਦਿਆਂ। ਹਾਲੇ ਤਾਂ ਹੋਰ ਮੰਜ਼ਰ ਤੁਸੀਂ ਵੇਖੋ, ਰਾਤ ਨੂੰ ਕਿੱਡਾ ਕਮਾਲ ਹੋਣਾ ਹੈ, ਫਿਰ ਰੂਬਰੂ ਹੈ ਸਾਰਿਆਂ ਦੇ ਨਾਲ ਇਹਨਾਂ ਲੋਕਾਂ ਨੇ ਹੋਣਾ। ਇਸ ਕਰਕੇ ਉੱਤੇ ਤੁਸੀਂ ਵੇਖ ਲਓ, ਜਾ ਰਿਹਾ ਸੈਨਾ ਦਾ ਜਹਾਜ਼, ਆਪਾਂ ਜਾ ਲੈਣ ਦਿਓ ਉਹਨੂੰ। ਤੇ ਜਿਨ੍ਹਾਂ ਨੂੰ ਐਡਵੈਂਚਰ ਦੇ ਨਾਲ ਪਿਆਰ ਹੈ, ਉਹ ਲੋਕ ਇਸੇ ਤਰੀਕੇ ਦੇ ਨਾਲ ਆਪਣੀ ਰੋਜ਼ਮੱਰਾ ਦੀ ਜ਼ਿੰਦਗੀ ਚੋਂ ਟਾਈਮ ਕੱਢ ਕੇ ਫਿਰ ਉਹ ਲੋਕ ਇਹੋ ਜਿਹੇ ਐਡਵੈਂਚਰ 'ਚ ਜਾਂਦੇ ਨੇ। ਤੇ ਮੈਨੂੰ ਐਸੀ ਵੀ ਚਲੋ ਮੈਂ ਤੁਹਾਨੂੰ ਦਿਖਾਵਾਂ, ਤੇ ਮੈਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ।
8394, ਮਟਿਆਰ 350 8394।
ਹੌਲੀ ਬੋਲ।